ਹੁੰਦਾ ਹੈ ਕਿ ਅਸੀਂ ਆਫਰਸ ਕੱਢਦੇ ਰਹਿੰਦੇ ਹਾਂ। ਨਾਰਮਲੀ ਹਰ ਵੀਕ ਅਸੀਂ ਇੱਕ ਵੀਡੀਓ ਲੈ ਕੇ ਆਉਂਦੇ ਹੀ ਹਾਂ ਤੇ ਇਹ ਬੜਾ ਅੱਛਾ ਸਿਰਾਂ ਤੇ ਟਿਕਦਾ ਹੈ ਦੁਪੱਟਾ। ਦੇਖੋ, ਬੜਾ ਅੱਛਾ ਸਿਰ ਤੇ ਟਿਕਣ ਵਾਲਾ ਦੁਪੱਟਾ ਹੈ।
ਸਾਡਾ ਮੈਨੂੰ ਲੱਗਦਾ ਸੱਤਵੀਂ ਅੱਠਵੀਂ ਵਾਰੀ ਹੋਇਆ ਹੈ ਰੀਸਟਾਕ ਕਿ ਇਹ ਸੂਟ ਸਾਡਾ ਬੜੀ
ਕਿਉਂਕਿ ਲਾਸਟ ਵਿੱਚ ਮੈਂ ਕੋਈ ਬਹੁਤ ਅੱਛੀ ਆਫਰ ਤੁਹਾਨੂੰ ਦੱਸਣੀ ਜੇ, ਸੋ ਪੂਰੀ ਵੀਡੀਓ ਦੇਖਿਓ। ਇਹ ਅਸੀਂ ਰੀਸਟਾਕ ਤੇ ਕਰ ਦਾਂਗੇ ਕਿਸੇ ਦੇ ਕਹਿਣ ਤੇ, ਲੇਕਿਨ ਆਹ ਜਿਹੜਾ ਫੈਬਰਿਕ ਹੈ ਨਾ, ਇਹ ਦੁਬਾਰਾ ਮੀਟਰ ਖੁੱਲਾ ਡੁੱਲਾ ਔਰ ਡਬਲ ਕੰਟਰਾਸਟ ਦੇ ਨਾਲ ਆਪਾਂ ਇਹਨੂੰ ਕਵਰ ਕਰਤਾ ਹੈ।
ਢਾਈ ਮੀਟਰ
ਠੀਕ ਹੈ ਜੀ, ਆਹ ਦੇਖੋ, ਐਮਬ੍ਰੋਇਡਰੀਜ਼ ਦਿਖਾਈਆਂ ਸੀਗੀਆਂ, ਆਲਮੋਸਟ ਨਿਕਲ ਗਈਆਂ ਸਾਰੀਆਂ ਤੇ ਠੀਕ ਹੈ, ਉਹ ਅੱਜ ਸ਼ਾਮ ਤੱਕ ਜਾਂ ਕੱਲ ਤੱਕ ਹੋਰ ਨਵਾਂ ਸਟਾਕ ਪਰਸੈਂਟ ਆਫ ਤੇ ਕੱਢ ਰਹੀ ਹਾਂ ਮੈਂ ਕਾਂਟੀ ਸੂਟ।
ਠੀਕ ਹੈ। ਪੰਜਾਹ
ਠੀਕ ਹੈ ਜੀ, ਪੰਜਾਹ ਪਰਸੈਂਟ ਆਫ ਤੇ ਹੀ।
ਮੋਸਟ
ਇਹਦਾ ਪ੍ਰਾਈਸ ਦੇਖੋ
ਜਿਹੜੇ ਪੀਸਿਸ ਹੁੰਦੇ ਆ ਨਾ, ਇਹਨਾਂ ਦੇ ਵਿੱਚ ਆਲਵੇਜ਼ ਕਸਟਮਰ ਦਾ ਫਾਇਦਾ ਕਰਵਾ ਦਈਦਾ ਤੇ
ਤੇ ਲੋੜ ਨਹੀਂ ਪੈਣੀ। ਪ੍ਰੋਪਰ ਗੋਟਾ ਪੱਟੀ ਦੀ ਡਿਟੇਲਿੰਗ ਹੋਈ ਹੋਈ ਹੈ ਗਲੇ ਦੇ ਉੱਪਰ। ਅੱਜ ਅਸੀਂ ਕਿਸੇ ਕਰਵਾਉਣ ਹੀ ਚਲੇ ਜਾਈਏ ਟੇਲਰ ਕੋ ਤੇ ਉਹ ਸਾਨੂੰ ਕਿੰਨਾ ਕਾਸਟ ਪੈ ਜਾਂਦਾ ਹੈ। ਐਸਕੇ ਦੀ ਕਰੇਬ ਹੈ ਇਹ, ਅਸੀਂ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸੌ ਦੀ ਕੱਢੀ ਹੈ।
ਸੇਲ ਮਿਲੇਗੀ
ਤੁਹਾਡੇ ਪੈਕੇਟ ਦੇ ਨਾਲ ਤੁਹਾਡੇ ਘਰ ਪਹੁੰਚੇਗੀ। ਠੀਕ ਹੈ, ਅੱਠ ਸੌ ਦਾ ਸੂਟ ਲੈ ਰਹੇ ਹੋ, ਹਜ਼ਾਰ ਦਾ ਸੂਟ ਲੈ ਰਹੇ ਹੋ, ਲੇਕਿਨ ਅਗਰ ਤੁਹਾਡਾ ਪਹਿਲਾ ਆਰਡਰ ਆ ਰਿਹਾ ਹੈ ਤੇ ਤੁਹਾਨੂੰ ਇੱਕ ਫ੍ਰੀ ਆਈਟਮ ਤੁਹਾਡੇ ਘਰ ਜ਼ਰੂਰ।
ਲੈ ਰਹੇ ਹੋ
ਨੌ ਸਾਢੇ ਨੌ ਵੀ ਕਈ ਵਾਰੀ ਕਸਟਮਰਸ ਆਣਾ ਚਾਹੁੰਦੇ ਨੇ, ਸੋ ਅਸੀਂ ਬੈਠੇ ਹਾਂ ਤੁਹਾਡੀ ਸੇਵਾ 'ਚ ਤੇ ਤੁਸੀਂ ਸਾਨੂੰ ਇੱਕ ਦਿਨ ਪਹਿਲਾਂ ਫੋਨ ਕਰ ਲਓ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome to our channel Bend The Trend with Style Boutique from Amritsar. ਹਨਾ ਇੱਕ ਤੇ ਪਹਿਲਾਂ ਦੱਸੋ ਸਾਰੇ ਜਾਣੇ ਠੀਕ ਠਾਕ ਹੋ? ਮੈਂ ਇੱਦਾਂ ਹੀ ਸਿੱਧਾ ਵੀਡੀਓ ਸ਼ੁਰੂ ਕਰ ਦਿੰਦੀ, ਕਈ ਵਾਰੀ ਤੇ ਮੈਂ ਬਹੁਤ ਹਾਲ ਚਾਲ ਪੁੱਛ ਲੈਂਦੀ ਆ, ਬਟ ਇੱਕ ਨਾ ਕੱਲ ਮੈਂ ਨਾ ਅਪਲੋਡ ਕੀਤੇ ਸੀਗੇ ਆਪਣੇ WhatsApp status ਤੇ ਕੁਝ ਵੀਡੀਓਜ਼, ਔਰ ਮੈਂ ਸ਼ਾਰਟ ਬਣਾ ਕੇ YouTube ਤੇ ਵੀ ਕੀਤਾ ਸੀਗਾ ਐਂਡ ਇੰਸਟਾ ਤੇ ਫੋਟੋਜ਼ ਪਾਈਆਂ ਸੀਗੀਆਂ। ਹੁਣ ਕੀ ਹੈ ਕਿ ਕਲਾਇੰਟੇਜ ਦੇਖੋ ਹਰ ਇੱਕ ਅਲੱਗ, WhatsApp ਵਾਲੇ ਕਸਟਮਰਸ ਉਹ ਮੰਗਦੇ ਨੇ ਫੋਟੋਜ਼, ਹਨਾ। ਕਈ ਵਾਰੀ ਕੀ ਹੁੰਦਾ ਨਾ, ਹਰ ਕੋਈ YouTube ਤੇ ਨਹੀਂ ਹੈਗਾ, ਹਰ ਕੋਈ ਇੰਸਟਾ ਤੇ ਨਹੀਂ ਹੈਗਾ, ਹਰ ਕੋਈ WhatsApp ਤੇ ਨਹੀਂ, ਮਤਲਬ ਤਿੰਨ ਤਿੰਨ ਜਗ੍ਹਾ ਤੇ ਹੁੰਦਾ ਨਾ। ਜਿੱਦਾਂ WhatsApp ਤੇ ਹੀ ਤਿੰਨ ਚੀਜ਼ਾਂ, WhatsApp ਕਹਿ ਰਹੀ ਹਾਂ, ਸੋਸ਼ਲ ਮੀਡੀਆ ਤੇ ਹੀ ਤਿੰਨ ਚੀਜ਼ਾਂ ਜਿੱਦਾਂ ਜ਼ਿਆਦਾ ਕਰ ਰਹੀ ਜਾਂ WhatsApp ਤੇ ਕਮਿਊਨਿਟੀ ਬਣਾਈ ਹੋਈ ਆ, ਉੱਦਾਂ ਮੈਂ ਉਹਦਾ ਲਿੰਕ ਵੀ ਮੈਂ ਸ਼ੇਅਰ ਕੀਤਾ ਹੋਇਆ, Instagram ਤੇ ਕੀਤਾ ਜਿੱਦਾਂ ਉਹ ਵਾਲਾ ਨਾ ਮੈਂ ਸ਼ੇਅਰ। ਤੇ ਜਿਹੜੇ YouTube ਵਾਲੇ ਕਸਟਮਰਸ ਨੇ, ਕਈ ਵਾਰੀ ਉਹਨਾਂ ਨੂੰ ਨੰਬਰ ਲੱਭਣ 'ਚ ਵੀ ਇਸ਼ੂ ਆਉਂਦਾ ਹੈ ਕਿੱਦਾਂ, ਤੇ ਮੈਂ ਨਾਰਮਲੀ ਕੀ ਬੋਲਦੀ ਹੁੰਦੀ, ਨੰਬਰ ਵੀ ਬੋਲ ਦਿੰਦੀ ਹੁੰਦੀ ਆ ਕਿ ਅਗਰ ਤੁਹਾਨੂੰ ਕੋਈ ਸਾਨੂੰ ਲੱਭਣ 'ਚ ਕੋਈ ਦਿੱਕਤ ਆ ਰਹੀ ਹੈ, ਸਾਡਾ ਪੇਜ ਨਹੀਂ ਲੱਭ ਰਿਹਾ ਜਾਂ ਕਿੱਦਾਂ, ਤੇ ਮੈਂ ਅੱਜ ਤੁਹਾਨੂੰ ਫੇਰ ਦੁਬਾਰਾ ਤੋਂ ਆਪਣੇ ਦੋਨੋਂ ਨੰਬਰ ਬੋਲ ਕੇ ਦੱਸ ਰਹੀ ਹਾਂ। ਤੁਸੀਂ ਉਹਨਾਂ ਦੋਨਾਂ ਨੰਬਰ ਤੇ ਸਾਨੂੰ ਅਪਰੋਚ ਕਰ ਸਕਦੇ ਹੋ, ਡੀਐਮ ਕਰ ਸਕਦੇ ਹੋ ਫॉर ਡਿਟੇਲਸ। ਔਰ ਇੱਕ ਹੋਰ ਚੀਜ਼ ਹੈ ਕਿ ਨਾ ਮੇਰੇ ਬੜੇ ਪਿਆਰੇ ਪਿਆਰੇ ਵੈਲਿਊਏਬਲ ਕਸਟਮਰਸ ਨੇ, ਕਈ ਤਾਂ ਇੱਦਾਂ ਜਿਨ੍ਹਾਂ ਨੇ ਮੇਰੇ ਕੋਲ ਬਹੁਤ ਜ਼ਿਆਦਾ ਸ਼ਾਪਿੰਗ ਵੀ ਕਰ ਲਈ ਹੋਈ ਹੈ, ਬਟ ਉਹਨਾਂ ਨੇ ਹਲੇ ਤੱਕ ਸਾਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਕਿਉਂਕਿ ਕਈ ਵਾਰੀ ਕੀ ਹੁੰਦਾ, ਅਸੀਂ ਆਪਣੀ ਆਈਡੀ ਜਾਂ ਕਿੱਦਾਂ ਨਹੀਂ ਬਣਾਈ ਹੁੰਦੀ, ਠੀਕ ਹੈ, ਉਹ ਇੱਕ ਅਲੱਗ ਇਸ਼ੂ ਹੈ ਕਿ ਅਗਰ ਕਿਉਂਕਿ ਬਿਨਾਂ ਆਈਡੀ ਤੋਂ ਤੁਸੀਂ ਸਾਨੂੰ ਸਬਸਕ੍ਰਾਈਬ ਨਹੀਂ ਕਰ ਸਕੋਗੇ, ਈਮੇਲ ਆਈਡੀ ਮਤਲਬ, ਠੀਕ ਹੈ। ਤੇ ਕਈ ਭੈਣਾਂ ਨੇ ਸਾਨੂੰ ਚੈਨਲ, ਉਹਨਾਂ ਨੂੰ ਪਤਾ ਵੀ ਨਹੀਂ ਹੈ ਕਿ ਉਹਨਾਂ ਨੇ ਸਾਨੂੰ ਸਬਸਕ੍ਰਾਈਬ ਨਹੀਂ ਕੀਤਾ। ਜਦੋਂ ਮੈਨੂੰ ਸਕਰੀਨਸ਼ਾਟ ਆਉਂਦਾ ਹੈ ਨਾ ਕਿ ਆਹ ਵਾਲੇ ਸੂਟ ਦਾ ਦੱਸ ਦਿਓ ਜਾਂ ਕਿੱਦਾਂ, ਫਿਰ ਮੈਂ ਉਹਨਾਂ ਨੂੰ ਪੁੱਛਦੀ ਹੁੰਦੀ, ਤੁਸੀਂ ਸਾਨੂੰ ਸਬਸਕ੍ਰਾਈਬ ਨਹੀਂ ਕੀਤਾ? ਫਿਰ ਕਹਿਣਗੇ ਕਿ ਨਹੀਂ। ਫਿਰ ਮੈਂ ਦੱਸਦੀ ਕਿ ਤੁਸੀਂ ਪਲੀਜ਼ ਸਾਨੂੰ ਸਬਸਕ੍ਰਾਈਬ ਕਰੋ। ਤੇ ਇੱਕ ਤੇ ਕੀ ਹੁੰਦਾ ਹੈ ਕਿ ਸਬਸਕ੍ਰਾਈਬ ਕਰਨ ਦੇ ਨਾਲ ਤੁਹਾਨੂੰ ਹਰ ਪਰਚੇਸ ਤੇ ਪੰਜਾਹ ਰੁਪਏ ਆਫ ਮਿਲਣਗੇ ਹੀ ਮਿਲਣਗੇ। ਤੁਸੀਂ ਚਾਹੇ ਸਾਡੇ ਕੋਲ ਜਿੰਨਾ ਮਰਜ਼ੀ ਆਰਡਰ ਕਰ ਰਹੇ ਹੋ, ਪਹਿਲਾ ਆਰਡਰ ਆ ਰਿਹਾ, ਪੰਜਾਹ ਰੁਪਏ ਤੁਹਾਨੂੰ ਆਫ ਮਿਲਣਾ ਹੀ ਮਿਲਣਾ। ਨੈਕਸਟ ਆਰਡਰ ਤੇ ਵੀ ਪੰਜਾਹ ਰੁਪਏ ਆਫ ਮਿਲੇਗਾ। ਉਹ ਸਿਰਫ ਤਾਂ ਕਿ ਅਗਰ ਤੁਸੀਂ ਸਾਨੂੰ ਸਬਸਕ੍ਰਾਈਬ ਕੀਤਾ ਹੋਇਆ ਹੈ YouTube page ਦੇ ਉੱਪਰ ਤਾਂ ਕਰਕੇ। ਦੂਸਰਾ ਫਾਇਦਾ ਇਹ ਹੁੰਦਾ ਹੈ ਕਿ ਅਸੀਂ ਆਫਰਸ ਕੱਢਦੇ ਰਹਿੰਦੇ ਹਾਂ। ਨਾਰਮਲੀ ਹਰ ਵੀਕ ਅਸੀਂ ਇੱਕ ਵੀਡੀਓ ਲੈ ਕੇ ਆਉਂਦੇ ਹੀ ਆਉਂਦੇ ਆ। ਇੱਕ ਵਾਰੀ ਪਿੱਛੇ ਜੇ ਨਾ ਮੈਂ ਲਾਈਵ ਹੋਈ ਸੀਗੀ ਤੇ ਮੈਂ ਲਾਈਵ ਹੋ ਕੇ ਬੋਲਿਆ ਸੀਗਾ ਕਿ ਮੈਂ ਇੱਕੀ ਤੋਂ ਤੀਹ ਦੇ ਵਿੱਚ ਕੋਈ ਵੀਡੀਓ ਨਹੀਂ ਲੈ ਕੇ ਆਉਂਗੀ। ਉਸ ਟਾਈਮ ਥੋੜਾ ਜਿਹਾ ਉਹ ਆਪਣੇ ਜਿੱਦਾਂ ਛੋਟੇ ਸਾਹਿਬਜ਼ਾਦੇ ਆ, ਉਹਨਾਂ ਸਾਰਿਆਂ ਦੇ ਦਿਹਾੜੇ ਚੱਲਦੇ ਨੇ, ਤੇ ਉਹਨਾਂ ਵਿੱਚ ਮੈਂ ਕੋਈ ਲੰਬੀ ਵੀਡੀਓ ਨਹੀਂ ਲੈ ਕੇ ਆਣੀ। ਤੇ ਮੈਨੂੰ ਸੀਗਾ ਕਿ ਚੱਲ ਮੈਂ ਇੱਕ ਵੀਡੀਓ ਹੁਣ ਲੈ ਕੇ ਆਈ ਹਾਂ, ਕੋਸ਼ਿਸ਼ ਕਰੂੰਗੀ ਕਿ ਇਸ ਤੋਂ ਪਹਿਲਾਂ, ਇਸ ਤੋਂ ਬਾਅਦ ਵੀ, ਕਿਉਂਕਿ ਨਵਾਂ ਸਟਾਕ ਤੇ ਸਾਡੇ ਕੋਲ ਆਉਂਦਾ ਹੀ ਰਹਿੰਦਾ ਹੈ। ਇਹ ਵਾਲੀ ਵੀਡੀਓ ਤੋਂ ਬਾਅਦ ਇੱਕ ਵੀਡੀਓ ਹੋਰ ਅਸੀਂ ਲੈ ਕੇ ਆਵਾਂਗੇ। ਉਸ ਤੋਂ ਬਾਅਦ ਫਿਰ ਆਫਟਰ ਥਰਟੀਅਥ, ਫਿਰ ਤੀਹ ਤਰੀਕ ਤੋਂ ਬਾਅਦ ਅਸੀਂ ਮਤਲਬ ਨਵੇਂ ਸਾਲ 'ਚ ਨਵੇਂ ਸਾਲ 'ਚ ਤੇ ਵੈਸੇ ਵੀ ਅਸੀਂ ਧਮਾਕਾ ਆਫਰ ਲੈ ਕੇ ਆਣੀ ਹੈ। ਬਹੁਤ ਵਧੀਆ ਵਧੀਆ ਅਸੀਂ ਆਫਰਸ ਲੈ ਕੇ ਆਵਾਂਗੇ, ਸੋਹਣੇ ਸੋਹਣੇ ਕਲੈਕਸ਼ਨ ਲੈ ਕੇ ਆਵਾਂਗੇ, ਠੀਕ ਹੈ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਨਾ ਮੈਂ ਤੁਹਾਨੂੰ ਦਿਖਾ ਰਹੀ ਹਾਂ ਜਿਹੜੇ ਕੱਲ ਮੈਂ ਨਾ ਪੀਸਿਸ ਅਪਲੋਡ ਕੀਤੇ ਸੀਗੇ, ਆਪਣੇ ਸਟੇਟਸ 'ਚ ਪਾਏ ਸੀਗੇ, ਕਮਿਊਨਿਟੀ 'ਚ ਪਾਏ ਸੀਗੇ, ਫੋਟੋਜ਼ ਪਾਈਆਂ ਸੀਗੀਆਂ, ਹਨਾ। ਤੇ ਉਹ ਹੁਣ ਕਸਟਮਰਸ ਬੋਲ ਰਹੇ ਸੀਗੇ ਕਿ ਡੀਐਮ, ਮੈਂ ਬੋਲਿਆ ਸੀ ਕਿ ਡੀਐਮ ਕਰ ਲਓ, ਤੇ ਉਹ ਉਹਨਾਂ ਨੂੰ ਹੈਗਾ ਕਿ ਜਿੰਨੇ ਹੀ ਸੂਟ ਅਸੀਂ ਪਾਏ ਸੀਗੇ ਉਹਨਾਂ ਸਾਰਿਆਂ ਦੀਆਂ ਹੀ ਡਿਟੇਲਸ ਔਰ ਫੈਬਰਿਕ ਦਾ ਉਹਨਾਂ ਨੂੰ ਪਤਾ ਲੱਗ ਜੇ। ਤੇ ਇਹ ਅੱਜ ਫਿਰ ਮੈਂ ਵੀਡੀਓ ਬਣਾਉਣ ਦਾ ਮੇਰਾ ਮਕਸਦ ਹੀ ਇਹ ਸੀਗਾ ਕਿ ਮੈਂ ਤੁਹਾਨੂੰ ਜਿਹੜੇ ਕੱਲ ਅਸੀਂ ਫੋਟੋਜ਼ ਉਹਦੇ ਚ ਅਪਲੋਡ ਕੀਤੀਆਂ ਸੀਗੀਆਂ, ਉਹਨਾਂ ਦਾ ਮੈਂ ਤੁਹਾਨੂੰ ਥੋੜਾ ਲਾਗੇ ਉਹਦੀ ਦਿਖਾ ਦਾਂ, ਠੀਕ ਹੈ। ਆਹ ਦੇਖੋ, ਆ ਆਏਗਾ ਇਹਦਾ ਸ਼ਰਟ ਆਏਗੀ, ਇਹ ਨਾ ਟਾਈ ਐਂਡ ਡਾਈ ਆ। ਇਹ ਬੜਾ ਹਲਕਾ ਜਿਹਾ, ਹਲਕਾ in the sense not quality wise, weight wise, ਮਤਲਬ ਇਹਨੂੰ ਕੈਰੀ ਕਰਨਾ ਬਹੁਤ ਈਜ਼ੀ ਆ। ਮੇਰੇ ਹੱਥੋਂ ਹੀ ਸਲਿੱਪ ਕਰ ਜਾਂਦਾ ਸੀਗਾ, ਠੀਕ ਹੈ ਜੀ, ਇੰਨਾ ਹੀ ਹਲਕਾ, ਠੀਕ ਹੈ। ਲਾਗਿਓ ਦਿਖਾ ਰਹੀ ਹਾਂ ਤੁਹਾਨੂੰ। ਆ ਪੈਨਲ ਆਏਗਾ ਇਹਦਾ ਇਦਾਂ ਗਲੇ ਉੱਪਰ, ਠੀਕ ਹੈ। ਔਰ ਨਾ ਟਾਈ ਐਂਡ ਡਾਈ ਇਫੈਕਟ ਇਹ ਗਲੇ ਉੱਪਰ ਆਏਗਾ ਔਰ ਨੀਚੇ ਆ ਚੀਜ਼ ਆ ਜਿਹੜੀ ਉਹ ਘੇਰੇ ਨੇ ਕਵਰ ਕਰਨੀ ਹੈ, ਠੀਕ ਹੈ। ਆ ਦੇਖੋ ਨਾ, ਥੋੜਾ ਤੈਅ ਮੇਰੇ ਕੋਲ ਸਹੀ ਨਹੀਂ ਸੀ ਹੋਇਆ। ਆ ਦੇਖੋ, ਆ ਇਦਾਂ ਨੀਚੇ ਘੇਰੇ ਤੇ ਆ ਜਾਏਗਾ, ਠੀਕ ਹੈ। ਡਿਟੇਲਡ ਪਿਕਚਰ ਮੈਂ ਕੱਲ ਆਪਣੇ YouTube short 'ਚ ਵੀ ਪਾਈਆਂ ਜੇ ਤੇ ਉਹਦੇ 'ਚ ਵੀ ਪਾਈਆਂ, ਤੁਸੀਂ ਉਹਦੇ 'ਚੋਂ ਦੇਖ ਸਕਦੇ ਹੋ, ਠੀਕ ਹੈ। ਇਹਦੇ ਬੈਕ ਤੇ ਵੀ ਕੰਮ ਹੈਗਾ ਐਦਾਂ ਹੀ, ਆ ਦੇਖੋ, ਠੀਕ ਹੈ ਜੀ। ਆ ਬੈਕ ਹੋ ਜਾਏਗੀ, ਬਾਹਾਂ ਵੀ ਬਣੀਆਂ ਹੀ ਹੁੰਦੀਆਂ। ਜਿਹੜੇ ਵੀ ਸਾਡੇ ਬਲੌਕ, ਫੋਇਲ ਕੁਝ ਵੀ ਹੁੰਦਾ ਇਹੋ ਜਿਹਾ, ਉਹਨਾਂ ਦੇ ਸਾਡੇ ਬਾਹਾਂ ਤੇ ਜ਼ਰੂਰ ਬਣੀਆਂ ਹੀ ਹੁੰਦੀਆਂ, ਠੀਕ ਹੈ। ਦੁਪੱਟਾ ਹੈਗਾ ਜੇ ਸੈਮੀ ਟੈਬੀ ਦੁਪੱਟਾ ਹੈ। ਇੱਕ ਮਿੰਟ, ਮੈਂ ਤੋਂ ਜਗ੍ਹਾ ਥੋੜੀ ਲੱਗੀ ਜਾਣਾ, ਠੀਕ ਹੈ ਜੀ। ਆ ਦੇਖੋ, ਸੈਮੀ ਟੈਬੀ ਦੁਪੱਟਾ, ਫੁੱਲ ਖੁੱਲਾ ਡੁੱਲਾ, ਢਾਈ ਮੀਟਰ, ਠੀਕ ਹੈ। ਬਾਰਡਰਸ ਦੇ ਉੱਪਰ ਐਦਾਂ ਸ਼ਿਮਰ ਆ ਜਾਏਗੀ ਬੜੀ ਨਾਈਸਲੀ, ਠੀਕ ਹੈ ਜੀ। ਔਰ ਸੈਂਟਰ ਦੇ ਵਿੱਚ ਐਦਾਂ ਛੋਟੇ ਛੋਟੇ ਫਲਾਵਰਸ, ਈਜ਼ੀ ਟੂ ਕੈਰੀ। ਇਹਨਾਂ ਸਿਰ ਤੇ ਵੀ ਲੈਣਾ ਬੜਾ ਸੌਖਾ ਹੈ। ਤੁਹਾਨੂੰ ਲੈ ਕੇ ਦਿਖਾ ਦਿੰਨੇ ਹਾਂ ਅਸੀਂ। ਅੱਛਾ, ਮੇਰਾ ਦੁਮਾਲਾ ਨਹੀਂ ਪੂਰਾ ਆ ਰਿਹਾ, ਇੱਕ ਮਿੰਟ ਹੋਲਡ। ਆ ਦੇਖੋ, ਠੀਕ ਹੈ, ਜਿੱਦਾਂ ਸਾਡੇ ਦਮਾਲੇ ਵਾਲੀਆਂ ਭੈਣਾਂ ਨੂੰ ਹੁੰਦਾ ਸਿਰਾਂ ਤੇ ਟਿਕੂਗਾ, ਤੇ ਇਹ ਬੜਾ ਅੱਛਾ ਸਿਰਾਂ ਤੇ ਟਿਕਦਾ ਦੁਪੱਟਾ। ਦੇਖੋ, ਬੜਾ ਅੱਛਾ ਸਿਰ ਤੇ ਟਿਕਣ ਵਾਲਾ ਦੁਪੱਟਾ ਹੈ। ਚਾਹੇ ਤੁਸੀਂ ਉੱਦਾਂ ਵੀ ਸਿਰਾਂ ਤੇ ਲੈਣਾ ਹੈ ਤੇ ਟਿਕਣ ਵਾਲਾ ਅੱਛਾ ਵਾਲਾ ਟੈਬੀ ਹੈ, ਐਵੇਂ ਸਲਿਪਰੀ ਜਿਹਾ ਨਹੀਂ ਹੈਗਾ, ਠੀਕ ਹੈ ਜੀ। ਤੇ ਆਹ ਵਾਲੇ ਸੂਟ ਦਾ ਕਾਸਟ ਤੁਹਾਨੂੰ ਪੜੇਗਾ ਜੀ twenty two hundred only, tie and dye, ਠੀਕ ਹੈ। ਟਿਸ਼ੂ ਫੈਬਰਿਕ ਹੈ, ਟਾਈ ਐਂਡ ਡਾਈ, ਬੜਾ ਲਾਈਟ ਵੇਟਡ, ਠੀਕ ਹੈ, with semi tabby dupatta with beautiful shimmer foil ਹੋਇਆ ਹੋਇਆ ਹੈ ਗੋਲਡਨ, ਐਂਟੀਕ ਗੋਲਡਨ ਦਾ। ਔਰ ਕਾਸਟ ਕਰੇਗਾ ਤੁਹਾਨੂੰ ਇਹ suit twenty two hundred. For full details you can D M us, ਸਾਨੂੰ ਡੀਐਮ ਕਰ ਸਕਦੇ ਹੋ ਤੁਸੀਂ, ਠੀਕ ਹੈ। ਹੁਣ ਸੈਕਿੰਡ ਪੀਸ ਹੈਗਾ ਹੈ ਸਾਡਾ ਇਹ ਵਾਲਾ। ਇਹਦੇ ਨਾਲ ਮੈਂ ਪਹਿਲਾਂ ਤੁਹਾਨੂੰ ਦਿਖਾ ਦਿੰਨੀ ਆ ਕਿ ਜਿਹੜੀ ਇਹਦੀ ਬਾਟਮ ਆ ਉਹ ਹੈਗੀ ਜੇ ਪਲੇਨ, ਠੀਕ ਹੈ, ਪਲੇਨ ਬਾਟਮ। ਔਰ ਇਹ ਆਏਗੀ ਇਹਦੀ ਸ਼ਰਟ। ਬਹੁਤ ਸੋਹਣਾ ਪੀਸ ਹੈ ਇਹ। ਔਰ ਇਹ ਵਾਲਾ ਪੀਸ ਨਾ ਸਾਡਾ ਮੈਨੂੰ ਲੱਗਦਾ ਸੱਤਵੀਂ ਅੱਠਵੀਂ ਵਾਰੀ ਹੋਇਆ ਹੈ ਰੀਸਟਾਕ, ਕਿ ਇਹ ਸੂਟ ਸਾਡਾ ਬੜੀ ਡਿਮਾਂਡ 'ਚ ਰਹਿੰਦਾ ਹੈ, ਬੜਾ ਪਸੰਦ ਆਉਂਦਾ ਹੈ ਕਸਟਮਰਸ ਨੂੰ, ਤੇ ਸੱਤਵੀਂ ਅੱਠਵੀਂ ਵਾਰੀ ਰੀਸਟਾਕ ਹੋਇਆ ਹੋਣਾ, ਠੀਕ ਹੈ। ਆ ਦੇਖੋ, ਆ ਆਏਗਾ ਇਹਦਾ ਫਰੰਟ, ਗਲੇ ਦੇ ਉੱਪਰ ਆਏਗੀ ਆਹ ਵਾਲੀ ਚੀਜ਼, ਠੀਕ ਹੈ ਜੀ। ਇੱਕ ਮਿੰਟ ਹੋਲਡ ਕਰਨਾ, ਠੀਕ ਹੈ ਜੀ। ਆ ਦੇਖੋ, ਆ ਚੀਜ਼ ਆਏਗੀ ਇਹਦੀ ਗਲੇ ਦੇ ਉੱਪਰ, ਠੀਕ ਹੈ। ਔਰ ਆ ਪੈਨਲ ਥੱਲੇ ਤੱਕ ਆਣਗੇ ਔਰ ਆ ਆ ਜਾਏਗਾ ਹੈ ਘੇਰੇ ਦੇ ਉੱਪਰ, ਠੀਕ ਹੈ। ਇਦਾਂ ਹੀ ਇਹਦੀ ਬੈਕ ਵੀ ਬਣੀ ਹੋਈ ਹੈ ਤੇ ਬਾਹਾਂ ਜਿੱਦਾਂ ਤੁਹਾਨੂੰ ਦੱਸਿਆ ਹੈ ਕਿ ਸਾਡੇ suits ਦੀਆਂ ਬਣੀਆਂ ਹੀ ਹੁੰਦੀਆਂ। ਆ ਬਾਹਾਂ ਹੈ ਇੱਦਾਂ, ਆ ਇੱਕ ਮੋਟਿਫ ਆ ਜਾਏਗਾ ਔਰ ਆ, ਠੀਕ ਹੈ ਜੀ, ਆ ਬਾਹਾਂ ਬਣੀਆਂ ਹੋਈਆਂ, ਠੀਕ ਹੈ। ਆ ਦੇਖੋ, ਠੀਕ ਹੈ ਜੀ। ਤੇ ਇਹਦੇ ਨਾਲ ਬਾਟਮ ਪਲੇਨ ਹੈ, ਦੁਪੱਟਾ ਇਹਦਾ ਬੜਾ ਸੋਹਣਾ ਹੈ। ਆਲਵੇਜ਼ ਅਸੀਂ ਇਦਾਂ ਹੀ ਕਰਦੇ ਹਾਂ। ਇੱਕ ਵਾਰੀ ਕੀਤਾ ਸੀਗਾ ਕਿ ਵਿੱਚ ਪੂਰਾ ਟਾਈ ਐਂਡ ਡਾਈ ਇਫੈਕਟ ਦਿੱਤਾ ਸੀਗਾ, ਲੇਕਿਨ ਜਦੋਂ ਅਸੀਂ ਇਦਾਂ ਤਿਆਰ ਕਰਾਉਂਦੇ ਆ ਨਾ ਤੇ ਇਹ ਕਸਟਮਰ ਜ਼ਿਆਦਾ ਲਾਈਕ ਕਰਦੇ ਨੇ ਕਿ ਜਿਹੜੇ ਇਹਦੇ ਪੱਲੇ ਨੇ ਉਹਨੂੰ ਅਸੀਂ ਜਸਟ ਬਲੈਕ ਟੱਚ ਦੇ ਦਿੱਤਾ ਹੈ, ਬਾਕੀ ਸਾਰਾ ਐਸੇ ਕਲਰ ਦਾ ਹੀ ਹੈ, ਠੀਕ ਹੈ। ਔਰ ਨਾ ਇਹਦੇ ਵਿੱਚ ਦੇਖੋ ਥੋੜਾ ਕਲਰਫੁਲ ਅਸੀਂ ਉਹ ਕਰਵਾਇਆ ਹੋਇਆ, ਆ ਦੇਖੋ, ਠੀਕ ਹੈ, ਕਲਰਫੁਲ ਫੋਇਲ ਕਰਵਾਇਆ ਹੋਇਆ ਆਪਾਂ।
ਇਹਦੇ 'ਚ ਯੂਜ਼ ਹੋਇਆ ਹੋਇਆ ਸਿਲਵਰ ਐਂਡ ਥੋੜਾ ਜਿਹਾ ਕਲਰਫੁਲ ਫੋਇਲ, ਔਰ ਦੁਪੱਟੇ ਦੇ ਪੱਲਿਆਂ ਤੇ ਅਸੀਂ ਬਲੈਕ ਦਾ ਟੱਚ ਦਿੱਤਾ। ਵੀਡੀਓ ਨਾਲ ਜੁੜੇ ਰਹੋ ਕਿਉਂਕਿ ਲਾਸਟ ਵਿੱਚ ਮੈਂ ਕੋਈ ਬਹੁਤ ਅੱਛੀ ਆਫਰ ਤੁਹਾਨੂੰ ਦੱਸਣੀ ਜੇ, ਸੋ ਪੂਰੀ ਵੀਡੀਓ ਦੇਖਿਓ। ਕਈ ਵਾਰੀ ਕੀ ਹੁੰਦਾ ਹੈ ਕਿ ਸਾਡੀਆਂ ਭੈਣਾਂ ਸਾਡੀਆਂ ਵੀਡੀਓ ਦੇਖਦੀਆਂ ਨੇ, ਸਾਨੂੰ ਬਹੁਤ ਵਧੀਆ ਲੱਗਦਾ, ਪਰ ਵੀਡੀਓ ਦੇਖ ਕੇ ਨਾ ਜਿੱਦਾਂ ਤੇ ਫਿਰ ਲਾਸਟ ਵਿੱਚ ਪੁੱਛਣਗੇ ਇਸ ਸੂਟ ਦਾ ਪ੍ਰਾਈਸ ਕੀ। ਨਾਰਮਲੀ ਅਸੀਂ ਹਰ ਵੀਡੀਓ ਦੇ ਵਿੱਚ ਨਾ ਆਪਣੇ ਸੂਟਾਂ ਦੇ ਪ੍ਰਾਈਸ ਜ਼ਰੂਰ ਦੱਸਦੇ ਹਾਂ, ਪਲੱਸ ਤੁਹਾਨੂੰ ਫੈਬਰਿਕ ਬਿਲਕੁਲ ਲਾਗਿਓ ਕਰਕੇ ਦਿਖਾਈਦਾ ਹੈ ਤਾਂ ਕਿ ਕੋਈ ਕਲਰ ਦਾ ਇਸ਼ੂ ਵੀ ਨਾ ਰਹੇ ਕਿ ਕਿਸੇ ਨੂੰ ਲੱਗੇ ਵੀ ਆਹ ਕਲਰ ਹੋਰ ਦਿਖ ਰਿਹਾ ਜਾਂ ਕਿੱਦਾਂ। ਜਦੋਂ ਅਸੀਂ ਬਿਲਕੁਲ ਲਾਗੇ ਕਰਕੇ ਦਿਖਾਉਂਦੇ ਹਾਂ ਪਿਕਚਰ, ਤੇ ਮਕਸਦ ਇਹੀ ਹੁੰਦਾ ਹੈ ਕਿ ਤੁਹਾਨੂੰ ਪੂਰੀ ਡਿਟੇਲਡ ਪਿਕਚਰ ਮਿਲੇ ਸੂਟ ਦੀ, ਸੋ ਤੁਹਾਨੂੰ ਬਾਅਦ ਵਿੱਚ ਏਦਾਂ ਨਾ ਲੱਗੇ, ਜਦੋਂ ਤੁਹਾਡੇ ਘਰ ਸੂਟ ਪਹੁੰਚੇ ਤੁਹਾਨੂੰ ਪਤਾ ਹੋਵੇ ਕਿ ਆਹ ਸਭ ਚੀਜ਼ਾਂ ਤੁਹਾਨੂੰ ਅਸੀਂ ਪਹਿਲਾਂ ਹੀ ਦੱਸੀਆਂ ਸੀਗੀਆਂ, ਠੀਕ ਹੈ। ਅੱਛਾ, ਆਹ ਸੂਟ ਹੈ ਇੱਕ ਬੜਾ ਹੀ ਪਿਆਰਾ, this is georgette, georgette the fabric ਹੈ, ਬਾਰਾਂ ਹੀ ਮਹੀਨੇ ਪੈਣ ਵਾਲਾ ਫੈਬਰਿਕ ਹੈ। ਇੱਕ ਮਿੰਟ ਹੋਲਡ ਕਰਨਾ, ਮੈਂ ਨਾ ਕੈਮਰਾ ਸੈੱਟ ਕਰ ਲਾਂ, ਤੁਹਾਨੂੰ ਕੈਰੀ ਕਰਕੇ ਦਿਖਾਉਣੇ ਆ ਜਿੱਦਾਂ ਸੂਟ ਤੇ ਮੈਨੂੰ ਹੈਗਾ ਹੈ ਕਿ ਓਕੇ I feel ਸੋ ਹੁਣ ਤੇ ਦਿਖਣੇ ਚਾਹੀਦੇ ਆ। ਤੇ ਆਹ ਦੇਖੋ, ਆਹ ਸੂਟ ਆ ਬੜੀ ਪਿਆਰਾ, ਆ ਆਏਗਾ ਗਲੇ ਉੱਪਰ ਆਹ ਵਾਲੀ ਚੀਜ਼, ਠੀਕ ਹੈ ਜੀ, ਐਦਾਂ, ਤੇ ਆ ਨੀਚੇ ਤੱਕ ਪੂਰਾ। ਸਾਈਡਸ ਤੇ ਇਹਦੇ ਸਕਰੀਨ ਦਾ ਕੰਮ ਹੋਇਆ ਹੋਇਆ ਹੈ ਔਰ ਸੈਂਟਰ 'ਚ ਗਲਾ ਕਵਰ ਕੀਤਾ ਹੋਇਆ ਹੈ, ਇਹ ਸਕਰੀਨ ਹੈ ਔਰ ਆ ਵਿੱਚ ਫੋਇਲ ਕੀਤਾ ਹੋਇਆ ਆਪਾਂ, ਠੀਕ ਹੈ ਜੀ। ਔਰ ਘੇਰਾ ਲਾ ਕੇ ਦਿਖਾ ਦਿੰਨੀ ਆ, ਆਹ ਦੇਖੋ ਪੂਰਾ ਥੱਲੇ ਤੱਕ ਆਏਗਾ, ਘੇਰੇ ਤੇ ਇਹਦੇ ਕੁਝ ਨਹੀਂ ਹੈ, ਲੈਂਥ ਇਸ਼ੂ ਕੋਈ ਨਹੀਂ ਹੈ, ਠੀਕ ਹੈ। ਬੈਕ ਤੇ ਵੀ ਇਹਦੇ ਇਦਾਂ ਹੀ ਹੈ, ਠੀਕ ਹੈ। ਇਹ ਇਦਾਂ ਕਰਕੇ ਦਿਖਾ ਦਈਏ ਤੁਹਾਨੂੰ ਬੈਕ, ਆ ਦੇਖੋ this is back, ਠੀਕ ਹੈ। ਆ ਬੈਕ ਆਏਗੀ ਪੂਰੀ, ਉੱਪਰ ਫੁੱਟ ਬੂਟਾ ਹੈ, ਥੱਲੇ ਆਣ ਕੇ ਫਿਰ ਆ ਤਿੰਨ ਹੋ ਜਾਂਦੇ ਨੇ, ਠੀਕ ਹੈ। ਬਾਰਡਰ ਨਹੀਂ ਦਿੱਤਾ ਹੋਇਆ ਇਹਦਾ, ਨਾ ਫਰੰਟ ਤੇ ਨਾ ਬੈਕ ਤੇ ਬਾਰਡਰ ਨਹੀਂ ਹੈਗਾ। ਤੇ ਬਾਹਾਂ ਵੀ ਇਹਦੀਆਂ ਬਣੀਆਂ ਹੋਣਗੀਆਂ ਤੇ ਅੱਛੇ ਵਾਲਾ ਜਾਰਜਟ ਹੈ, ਬੜਾ ਸੌਫਟ ਸੂਦਿੰਗ ਜਿਹਾ ਫੈਬਰਿਕ ਹੈ ਜਾਰਜਟ ਦਾ। ਔਰ ਦੁਪੱਟਾ ਵੀ ਇਹਦਾ ਜਾਰਜਟ ਦਾ ਹੈ, ਸੈਂਟਰ 'ਚ ਇਹਦੇ ਸਕਰੀਨ ਹੈ ਔਰ ਪੱਲਿਆਂ ਦੇ ਉੱਪਰ ਮਿਲਕੀ ਦਾ ਕੰਮ ਕੀਤਾ ਹੋਇਆ ਆ ਦੇਖੋ, ਠੀਕ ਹੈ ਜੀ। ਸੈਂਟਰ 'ਚ ਸਕਰੀਨ ਤੇ ਪੱਲਿਆਂ ਉੱਪਰ ਮਿਲਕੀ ਦਾ ਕੰਮ, ਪੂਰਾ ਖੁੱਲਾ ਡੁੱਲਾ ਢਾਈ ਮੀਟਰ ਦੁਪੱਟਾ, ਠੀਕ ਹੈ। ਇਹ ਵੀ ਸੂਟ ਤੁਹਾਨੂੰ ਕਾਸਟ ਕਰੇਗਾ ਤੇਈ ਸੌ, ਤੇਈ ਸੌ ਦਾ। ਪਹਿਲਾਂ ਦਿਖਾਇਆ ਸੀ ਜਿਹੜਾ ਬਾਈ ਸੌ ਦਾ, ਉਸ ਤੋਂ ਬਾਅਦ ਜਿਹੜਾ ਕਰੇਪ ਦਾ ਦਿਖਾਇਆ ਸੀ ਬਲੈਕ ਪੱਲਿਆਂ ਦੇ ਨਾਲ ਜਿਹਦਾ ਕੰਮ ਕੀਤਾ ਹੋਇਆ ਸੀਗਾ, ਉਹ ਸੂਟ ਕਾਸਟ ਕਰੇਗਾ ਤੁਹਾਨੂੰ ਸਤਾਈ ਸੌ। ਤੇ ਜਿਹੜਾ ਹੁਣ ਦਿਖਾਇਆ ਹੈ, ਇਹ ਕਰੇਗਾ ਤੁਹਾਨੂੰ ਕਾਸਟ ਤੇਈ ਸੌ, ਠੀਕ ਹੈ। ਬਾਕੀ ਨਾਰਮਲੀ ਨਾ ਜਿਹੜੇ ਕੱਲ ਸੂਟ ਦਿਖਾਏ ਸੀਗੇ, ਉਹਨਾਂ ਵਿੱਚੋਂ ਦੀ ਇੱਕ ਦੋ ਪੀਸਿਸ ਨਿਕਲ ਗਏ ਨੇ, ਬਟ ਫਿਰ ਵੀ ਮੈਂ ਤੁਹਾਨੂੰ ਕੋਸ਼ਿਸ਼ ਕਰਦੀ ਹਾਂ ਕਿ ਉਹ ਦਿਖਾ ਦਾਂ, ਕਿਉਂਕਿ ਭਾਵੇਂ ਨਿਕਲ ਵੀ ਗਏ ਨੇ, ਉਹ ਰੀਸਟਾਕ ਦੁਬਾਰਾ ਹੋ ਜਾਂਦੇ ਨੇ, ਕਿਉਂਕਿ ਅਸੀਂ ਤੁਹਾਨੂੰ ਦੱਸਿਆ ਕਿ ਅਸੀਂ ਨਾ ਖੁਦ ਹੀ ਬਣਵਾਉਂਦੇ ਆ ਸੂਟ, ਤੇ ਕਿਉਂਕਿ ਰੀਸਟਾਕ ਵੀ ਜਦੋਂ ਕਹੋਗੇ ਉਦੋਂ ਹੋ ਜਾਣੇ ਆ। ਅਸੀਂ ਮਾਰਕੀਟ ਵਾਲੇ ਸੂਟ ਨਹੀਂ, ਬੁਟੀਕ suits ਆ, ਜਿਹੜੇ ਬੁਟੀਕ suits ਆ ਉਹ ਤੇ। ਅੱਛਾ, ਆਹ ਵਾਲਾ ਜਿਹੜਾ ਇੱਕ ਪੀਸ ਆ ਨਾ, ਇਹ ਅਸੀਂ ਰੀਸਟਾਕ ਤੇ ਕਰ ਦਾਂਗੇ ਕਿਸੇ ਦੇ ਕਹਿਣ ਤੇ, ਲੇਕਿਨ ਆਹ ਜਿਹੜਾ ਫੈਬਰਿਕ ਹੈ ਨਾ, ਇਹ ਦੁਬਾਰਾ ਨਹੀਂ ਮਿਲੇਗਾ, ਕਿਉਂਕਿ ਇਹ ਫੈਬਰਿਕ ਨਾ ਅਸੀਂ ਮਤਲਬ ਜਿੱਦਾਂ ਇਕੱਠਾ ਥਾਨ ਨਹੀਂ ਸੀ, ਪਿਓਰ ਜਾਰਜਟ ਆ। ਮੈਂ ਤੁਹਾਨੂੰ ਪੂਰਾ ਖੋਲ ਕੇ ਦਿਖਾਨੀ ਹੈ, ਠੀਕ ਹੈ। ਆ ਦੇਖੋ, ਇਹ ਨਾ ਪਿਓਰ ਜਾਰਜਟ ਦਾ ਪੀਸ ਸੀਗਾ ਔਰ ਪੀਸ ਵੀ ਥੋੜਾ ਅਲੱਗ ਜਿਹਾ। ਦੇਖੋ, ਆ ਇਦਾਂ ਇਹਦੇ ਗਲੇ ਤੇ ਆਏਗਾ ਕੰਮ, ਇਹਦਾ ਲਾਗਿਓ ਪੀਸ ਦਾ ਟੈਕਸਚਰ ਦੇਖੋ। ਆ ਦੇਖੋ, ਲਾਈਨਿੰਗ ਹੈ ਇਹਦੇ ਵਿੱਚ ਸਾਰੇ ਪੀਸ ਤੇ ਨਾ, ਪਿਓਰ ਜਾਰਜਟ ਔਰ ਉਹਦੇ ਉੱਪਰ ਉੱਪਰ ਲਾਈਨਿੰਗ, ਠੀਕ ਹੈ। ਔਰ ਆ ਘੇਰਾ ਆ ਜਾਏਗਾ, ਠੀਕ ਹੈ, ਆ ਵਾਲਾ ਇਹ ਆ ਜਾਏਗਾ ਇਹਦਾ ਘੇਰਾ, ਠੀਕ ਹੈ। ਔਰ ਇਹ ਆਉਣੀਆਂ ਜੇ ਇੱਧਰ ਇਹਦੀਆਂ ਬਾਵਾਂ, ਠੀਕ ਹੈ, ਘੇਰਾ, ਬਾਵਾਂ ਤੇ ਬੈਕ ਵੀ ਇਹਦੀ ਬਣੀ ਹੋਈ ਹੈ, ਠੀਕ ਹੈ। ਤੇ ਇਹਨੂੰ ਨਾ ਅਸੀਂ ਕੰਟਰਾਸਟ ਕਰਤਾ, ਇਹ ਹੈਗਾ ਲਵੈਂਡਰ ਕਲਰ, ਇਹਦੀ ਜਿਹੜੀ ਬਾਟਮ ਆ ਪਲੇਨ ਇਹਦੇ ਨਾਲ, ਠੀਕ ਹੈ। ਔਰ ਜਿਹੜਾ ਦੁਪੱਟਾ ਆ ਉਹਨੂੰ ਅਸੀਂ ਕਰਤਾ ਹੈ ਟਾਈ ਐਂਡ ਡਾਈ। ਆ ਦੇਖੋ, double colour pure semi tabby ਦੁਪੱਟਾ, ਪੂਰਾ ਢਾਈ ਮੀਟਰ ਖੁੱਲਾ ਡੁੱਲਾ ਔਰ ਡਬਲ ਕੰਟਰਾਸਟ ਦੇ ਨਾਲ ਆਪਾਂ ਇਹਨੂੰ ਕਵਰ ਕਰਤਾ ਹੈ, ਠੀਕ ਹੈ ਜੀ। ਆ ਦੇਖੋ, ਠੀਕ ਹੈ। ਔਰ ਇਹ ਸੂਟ ਦਾ ਪ੍ਰਾਈਸ ਤੁਹਾਨੂੰ ਪਏਗਾ ਜੇ ਛੱਬੀ ਸੌ। ਇਹ ਡਿਜ਼ਾਈਨ ਦੁਬਾਰਾ ਰੀਸਟਾਕ ਹੋ ਜਾਏਗਾ, ਕਲਰ ਕੰਟਰਾਸਟ ਰੀਸਟਾਕ ਹੋ ਜਾਏਗਾ, ਬਟ ਆ ਜਿਹੜਾ ਫੈਬਰਿਕ ਆ ਇਹ ਸਿਰਫ ਸਿੰਗਲ ਫੈਬਰਿਕ ਆ, ਇਹ ਪਿਓਰ ਫੈਬਰਿਕ ਹੈ ਨਾਲੇ, ਤੇ ਇਹ ਫੈਬਰਿਕ ਨਹੀਂ ਦੁਬਾਰਾ ਮਿਲੂਗਾ। ਬਾਕੀ ਸਭ ਚੀਜ਼ਾਂ ਰੀਸਟਾਕ ਹੋ ਜਾਣਗੀਆਂ, ਉਹ ਵਾਲਾ ਫੈਬਰਿਕ ਨਹੀਂ ਹੋਏਗਾ ਜੀ, ਠੀਕ ਹੈ। ਅੱਛਾ, ਇੱਕ ਨਾ ਪਸ਼ਮੀਨਾ ਦੇ ਉੱਪਰ ਸਾਡੇ ਕੋਲ ਕੁਝ ਡਿਮਾਂਡ ਆਈ ਸੀਗੀ, ਪਸ਼ਮੀਨਾ ਉੱਪਰ ਕੁਝ ਵਰਕ। ਪਿੱਛੇ ਜੇ ਅਸੀਂ ਸਾਰੀਆਂ ਐਮਬ੍ਰੋਇਡਰੀਜ਼ ਦਿਖਾਈਆਂ ਸੀਗੀਆਂ, ਆਲਮੋਸਟ ਨਿਕਲ ਗਈਆਂ ਸਾਰੀਆਂ, ਤੇ ਠੀਕ ਹੈ, ਉਹ ਅੱਜ ਸ਼ਾਮ ਤੱਕ ਜਾਂ ਕੱਲ ਤੱਕ ਹੋਰ ਨਵਾਂ ਸਟਾਕ ਆ ਜਾਏਗਾ। ਉਹ ਸਟਾਕ ਦੇ ਨਾਲ ਅਸੀਂ ਦੁਬਾਰਾ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਨਾਲ, ਜਿੱਦਾਂ ਤੁਹਾਨੂੰ ਪ੍ਰੋਮਿਸ ਕੀਤਾ ਨਾ, ਉਹਦੇ ਨਾਲ ਅਸੀਂ ਦੁਬਾਰਾ ਵੀਡੀਓ ਲੈ ਕੇ ਆਵਾਂਗੇ, ਠੀਕ ਹੈ। ਤੇ ਆ ਇੱਕ ਪੀਸ ਹੈਗਾ, ਹੁਣ ਤੁਹਾਨੂੰ ਮੈਂ ਦਿਖਾਉਣੀ ਆ। This is Ram Tex, ਬਹੁਤ ਸੋਹਣਾ ਸੂਟ ਹੈ ਇਹ, ਠੀਕ ਹੈ। ਕਿਉਂਕਿ ਪਸ਼ਮੀਨਾ 'ਚ ਨਾ ਨਾਰਮਲੀ ਅਸੀਂ ਕਾਨੀ ਪਾ ਲਈ, ਉਹ ਵੀ ਦਿਖਾਉਂਗੀ। ਕਾਨੀ ਦੇ ਸਿਰਫ ਮੇਰੇ ਕੋਲ ਦੋ ਸੂਟ ਰਹਿ ਗਏ ਜੇ। ਕਾਨੀ ਦੇ ਮੇਰੇ ਕੋਲ ਅੱਠ ਬਾਰਾਂ ਬਾਰਾਂ ਸੂਟ ਸੀਗੇ, ਉਹਨਾਂ ਚੋਂ ਸਿਰਫ ਦੋ ਰਹਿ ਗਏ ਆ। ਤੇ ਉਹ ਲਾਸਟ ਜਿਹੜੀ ਮੈਂ ਵੀਡੀਓ ਕਹਿ ਰਹੀ ਹਾਂ ਨਾ ਤੁਹਾਨੂੰ ਲਾਸਟ ਵਿੱਚ ਕੁਝ ਸਰਪ੍ਰਾਈਜ਼ ਦੇਣਾ ਹੈ, ਬਸ ਉਹ ਕਾਨੀ ਸੂਟਾਂ ਵਾਲਾ ਹੀ ਹੈ। ਤੁਹਾਨੂੰ ਕਾਨੀ ਸੂਟਾਂ ਦੇ ਅਸੀਂ ਬਥੇਰੇ ਖੁੱਲੇ ਗੱਫੇ ਦੇ ਦੇਣੇ ਆ ਡਿਸਕਾਊਂਟ ਦੇ, ਠੀਕ ਹੈ ਜੀ। ਤੇ ਆ ਦੇਖੋ, ਬਹੁਤ ਸੋਹਣਾ ਪੀਸ ਹੈ। ਆ ਇਹਦਾ ਫਰੰਟ ਆਏਗਾ, ਕਲਰ ਬੜਾ ਪਿਆਰਾ ਹੈ। ਪਸ਼ਮੀਨਾ 'ਚ ਨਾ ਨਾਰਮਲੀ ਇਹੋ ਜਿਹੇ ਸੂਦਿੰਗ ਜਿਹੇ ਪੇਸਟਲ ਕਲਰ ਘੱਟ ਆਉਂਦੇ ਨੇ, ਹਨਾ, ਜਿਨ੍ਹਾਂ ਤੇ ਆ ਬਲੌਕ ਬੜਾ ਸੋਹਣਾ ਘੀਆ ਕਲਰ ਦਾ ਸੂਟ ਹੈ, ਠੀਕ ਹੈ। ਆ ਦੇਖੋ, ਬਹੁਤ ਸੋਹਣਾ ਪੀਸ ਹੈ ਔਰ ਐਦਾਂ ਆਏਗਾ। ਸੈਂਟਰ ਦੇ ਵਿੱਚ ਛੋਟੇ ਛੋਟੇ ਬੂਟਿਆਂ ਦੇ ਨਾਲ ਇਹਨੂੰ ਕਵਰ ਅਪ ਕੀਤਾ ਹੋਇਆ ਹੈ ਔਰ ਆ ਜੀ ਇਹਦਾ ਘੇਰਾ, ਠੀਕ ਹੈ। ਆ ਜਾਣਾ ਇਹਦਾ ਘੇਰਾ ਔਰ ਘੇਰੇ ਦੇ ਉੱਪਰ ਆ ਵਾਲਾ ਬਾਰਡਰ। ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ, ਵੈਰੀ ਬਿਊਟੀਫੁਲ ਬਲੌਕ, ਠੀਕ ਹੈ। ਔਰ ਆ ਜਿਹੜੀ ਛੋਟੀ ਛੋਟੀ ਬੂਟੀ ਆ ਜਾਣੀ ਜੇ ਤੁਹਾਡੇ ਸਾਰੇ ਬਾਟਮ ਉੱਪਰ, ਠੀਕ ਹੈ ਜੀ। ਔਰ ਇਹਦੀ ਤੁਹਾਨੂੰ ਅਸੀਂ ਬੈਕ ਵੀ ਦਿਖਾ ਦਈਏ, ਉਹ ਵੀ ਬੜੀ ਸੋਹਣੀ ਹੈ। ਆ ਦੇਖੋ, ਇਹ ਆਏਗਾ ਬੈਕ ਤੇ ਆ ਵਾਲਾ ਫਲਾਰ ਆ ਜਾਏਗਾ ਔਰ ਥੱਲੇ ਐਦਾਂ ਹੀ ਘੇਰੇ ਉੱਪਰ ਬਾਰਡਰ ਔਰ ਛੋਟੇ ਛੋਟੇ ਬੂਟੇ, ਠੀਕ ਹੈ ਜੀ। ਤੇ ਆ ਜਿਹੜੀ ਹੈ ਬਾਟਮ, ਇਹਦਾ ਦੁਪੱਟਾ ਬੜਾ ਸੋਹਣਾ ਹੈ, ਚੈੱਕ ਟੈਬੀ, ਕੋਈ ਫਿਸਲਣ ਵਾਲਾ ਨਹੀਂ, ਇੱਕ ਵਾਰੀ ਜਿੱਥੇ ਟਿਕਾ ਦੋਗੇ ਟਿਕ ਜਾਏਗਾ। ਆ ਨਹੀਂ ਆ ਵੀ ਤੁਸੀਂ ਮੋਢੇ ਤੇ ਲਾਇਆ ਤੇ ਡਿੱਗੀ ਜਾਏਗਾ, ਠੀਕ ਹੈ ਜੀ। ਆ ਦੇਖੋ, ਆ ਇਹਦਾ ਦੁਪੱਟਾ ਬੜਾ ਸੋਹਣਾ ਵਿਦ ਬਿਊਟੀਫੁਲ ਬਲੌਕ, ਠੀਕ ਹੈ ਜੀ। ਸਾਰੇ ਦੁਪੱਟੇ ਦੇ ਆਸੇ-ਪਾਸੇ ਆ ਵਾਲਾ ਬਾਰਡਰ ਆਏਗਾ ਔਰ ਇਹਦਾ ਟੈਕਸਚਰ ਹੀ ਬੜਾ ਪਿਆਰਾ ਹੈ। ਆ ਜਿਹੜਾ ਮੋਟੀਫ ਆਣਾ ਜੇ ਸੈਂਟਰ ਦੇ ਵਿੱਚ, ਤੇ ਇਹ ਤੁਹਾਨੂੰ ਕਾਸਟ ਕਰੇਗਾ ਜੇ, ਜਿਹੜਾ ਪਸ਼ਮੀਨਾ ਸੂਟ ਆ, ਰਾਮਟੈਕਸ ਦਾ ਪਸ਼ਮੀਨਾ ਹੈ, ਢਾਈ ਮੀਟਰ ਦੁਪੱਟਾ ਹੈ। ਇਹ ਸੂਟ ਤੁਹਾਨੂੰ ਕਾਸਟ ਕਰਨਾ ਹੈ ਉਨੱਤੀ ਸੌ ਓਨਲੀ, ਠੀਕ ਹੈ ਜੀ, ਉਨੱਤੀ ਸੌ ਦਾ। ਹੁਣ ਤੁਹਾਨੂੰ ਸੈਕਿੰਡ ਵੀ ਜਿਹੜਾ ਦਿਖਾ ਰਹੀ ਹਾਂ, ਉਹ ਵੀ ਮੈਂ ਤੁਹਾਨੂੰ ਪਸ਼ਮੀਨੇ ਦਾ ਬਲੌਕ ਹੀ ਦਿਖਾ ਰਹੀ ਹਾਂ, ਕਿਉਂਕਿ ਆਏ ਤੇ ਬਥੇਰੇ ਸੀਗੇ, ਨਿਕਲ ਜਾਂਦੇ ਨੇ, ਹੁਣ ਪਏ ਸੀ। ਤੇ ਕਈ ਵਾਰੀ ਕੀ ਹੁੰਦਾ, ਕਸਟਮਰ ਇਹ ਵੀ ਕਿ ਤੁਸੀਂ ਸਾਨੂੰ ਦਿਖਾਉਂਦੇ ਨਹੀਂ, ਤੁਸੀਂ ਸਾਨੂੰ ਡਿਸਪਲੇ ਨਹੀਂ ਕਰਦੇ suits. ਇਸੇ ਕਰਕੇ ਮੈਂ ਕੱਲ WhatsApp ਤੇ ਫੋਟੋਜ਼ ਪਾਈਆਂ ਸੀਗੀਆਂ ਕਿ ਜਿਹੜੇ WhatsApp ਤੇ ਜਿੱਦਾਂ ਕੱਲੀਆਂ ਪਿਕਚਰਸ ਹੀ ਪਾਈਆਂ ਸੀ, ਸ਼ਾਰਟ ਵੀ ਪਾਇਆ ਔਰ ਉਹਦਾ ਪਿਕਚਰ ਸਿੱਧੀਆਂ ਪਾਤੀਆਂ ਸੀਗੀਆਂ। ਸੋ ਕਈ ਵਾਰੀ ਹੁੰਦਾ ਜ਼ੂਮ ਕਰ ਕਰਕੇ ਸਾਨੂੰ ਆਪਣੇ ਆਪ ਨੂੰ ਵੀ ਆਦਤ ਹੁੰਦੀ ਹੈ ਕਿ ਅਸੀਂ suits ਨੂੰ ਦੇਖਣਾ ਹੈ ਲਾਗਿਓ ਜ਼ੂਮ ਕਰ ਕਰਕੇ। ਅੱਛਾ, ਇਹ ਰੀਸਟਾਕ ਹੋਇਆ। ਪਹਿਲੇ ਬਲੌਕ ਪਹਿਲੇ ਸੂਟ ਦੇ ਵਿੱਚ ਬਲੌਕ ਦੇ ਡਿਜ਼ਾਈਨਿੰਗ 'ਚ ਥੋੜਾ ਜਿਹਾ ਫਰਕ ਸੀਗਾ, ਕਲਰ ਕੰਬੀਨੇਸ਼ਨ ਸੇਮ ਸੀਗਾ। ਇਹ ਡਿਮਾਂਡ ਤੇ ਰੀਸਟਾਕ ਹੋਇਆ ਕਿਉਂਕਿ ਬੜਾ ਪਸੰਦ ਕੀਤਾ ਸੀਗਾ ਕਸਟਮਰਸ ਨੇ, ਠੀਕ ਹੈ। ਸਲੇਟੀ ਜਿਹੇ ਕਲਰ ਦਾ ਨਾ, ਲਾਈਟ ਸਲੇਟੀ ਜਿਹੇ ਕਲਰ ਦਾ ਫੈਬਰਿਕ ਹੈ ਰਾਮਟੈਕਸ ਦਾ, ਠੀਕ ਹੈ। This is front ਔਰ ਇਹਦਾ ਵੀ ਆ ਦੇਖੋ ਘੇਰਾ ਬਣਿਆ ਹੋਇਆ ਐਦਾਂ ਹੀ, ਠੀਕ ਹੈ। ਆ ਦੇਖੋ, ਬਹੁਤ ਸੋਹਣਾ ਪੀਸ ਹੈ ਔਰ this is bottom. Last time ਵਾਲੇ ਦੇ ਵਿੱਚ ਬਾਟਮ 'ਚ ਥੋੜਾ ਜਿਹਾ ਫਰਕ ਸੀਗਾ, ਬਾਕੀ ਆਲਮੋਸਟ ਸੇਮ ਹੀ ਸੀਗਾ, ਕਿਉਂਕਿ ਡਿਜ਼ਾਈਨ ਨਾ ਬੜਾ ਲਾਈਕ ਕੀਤਾ ਸੀਗਾ ਸਭ ਨੇ, ਤੇ ਫਿਰ ਆਪਾਂ ਕਿਹਾ ਦੁਬਾਰਾ ਬਣਵਾ ਲੈਂਦੇ ਆ, ਜਿੱਦਾਂ ਕਸਟਮਰ ਖੁਸ਼ ਆਪਾਂ ਉੱਦਾਂ ਦੀ ਚੀਜ਼ ਬਣਵਾ ਦਿੰਦੇ ਆ। ਤੇ ਆ ਆਏਗਾ ਇਹਦਾ ਬੈਕ, ਆ ਸੈਂਟਰ ਜਾਏਗਾ ਮੋਟਿਫ ਔਰ ਐਦਾਂ ਹੀ ਇਹਦੇ ਬੈਕ ਘੇਰੇ ਤੇ ਵੀ ਬਾਰਡਰ ਆ ਜਾਏਗਾ, ਠੀਕ ਹੈ। ਐਂਡ ਇਹ ਬਾਟਮ, ਇਹਦਾ ਵੀ ਦੁਪੱਟਾ ਸੇਮ ਚੈੱਕ ਟੈਬੀ, ਖੁੱਲਾ ਡੁੱਲਾ, ਬਹੁਤ ਸੋਹਣਾ ਬਲੌਕ ਆ ਦੇਖੋ, ਜਿੱਥੇ ਟਿਕਾਓਗੇ ਟਿਕ ਜਾਏਗਾ, ਠੀਕ ਹੈ। ਸਾਈਡਾਂ ਦੇ ਉੱਪਰ ਹੈਵੀ ਬਲੌਕ, ਬਾਰਡਰ ਐਂਡ ਆ ਛੋਟੇ ਛੋਟੇ ਜਿਹੇ ਜਿਹੜੇ ਬੂਟੇ ਆ, ਠੀਕ ਹੈ। ਦੋਨਾਂ ਪੱਲਿਆਂ ਦੇ ਸੈਂਟਰ ਚ ਏਦਾਂ ਔਰ ਦੋਨਾਂ ਪੱਲਿਆਂ ਤੇ ਚਾਰੋਂ ਸਾਈਡ ਤੇ ਬਾਰਡਰ ਔਰ ਬਾਕੀ ਦੋਨਾਂ ਪੱਲਿਆਂ ਤੇ ਆਹ ਵਾਲੇ ਬੂਟੇ ਆ ਜਾਣਗੇ। ਸੇਮ ਕਾਸਟ twenty nine hundred, Ramtex pashmina ਔਰ ਖੁੱਲਾ ਡੁੱਲਾ ਢਾਈ ਮੀਟਰ ਦੁਪੱਟਾ। ਅੱਛਾ, ਇੱਕ ਤੁਹਾਨੂੰ ਮੈਂ ਹੁਣ ਦਿਖਾ ਰਹੀ ਹਾਂ, ਇੱਕ ਹੋਰ ਰਹਿ ਗਿਆ ਜੇ ਬਲੌਕ ਆ ਰਹਿ ਗਏ, ਤਿੰਨ ਤਿੰਨ ਰਹਿ ਗਏ ਸੀਗੇ। ਆ ਲਾਸਟ ਪੀਸ ਆ ਥਰਡ ਵਾਲਾ ਬਲੌਕ ਵਾਲਾ ਮਸਟਰਡ ਕਲਰ ਦਾ, ਇਹ ਵੀ ਤੁਹਾਨੂੰ ਦਿਖਾ ਦਿੰਨੇ ਆ ਆਪਾਂ, ਠੀਕ ਹੈ ਜੀ। ਇਹ ਵੀ ਕਲਰ ਬੜਾ ਸੋਹਣਾ, but mustard is common colour, but ਇਹਦੇ ਤੇ ਜਿਹੜੇ ਬਲੌਕ ਯੂਜ਼ ਕੀਤੇ ਆ ਉਹ ਇਹਨੂੰ ਥੋੜਾ ਅਲੱਗ ਲੁੱਕ ਦਿੰਦੇ ਨੇ, ਠੀਕ ਹੈ ਜੀ। ਰਾਮਟੈਕਸ ਦਾ ਪਸ਼ਮੀਨਾ ਐਂਡ ਆ ਦੇਖੋ ਇਹਦਾ ਗਲਾ ਆ ਜਾਏਗਾ ਇਦਾਂ ਔਰ ਬਹੁਤ ਸੋਹਣਾ ਪੀਸ ਹੈ, ਠੀਕ ਹੈ ਜੀ। ਔਰ ਆਏਗਾ ਇਹਦੇ ਘੇਰੇ ਤੇ ਆਏਗੀ ਬਾਟਮ, ਠੀਕ ਹੈ। ਔਰ this is back, ਠੀਕ ਹੈ। ਬੈਕ ਦੇ ਇਦਾਂ ਹੀ ਛੋਟੇ ਛੋਟੇ ਬੂਟੇ ਬਣੇ ਹੋਏ ਆ, ਸਾਰਾ ਕਵਰ ਕੀਤਾ ਹੋਇਆ ਬੂਟਿਆਂ ਨਾਲ ਔਰ ਬੈਕ ਘੇਰੇ ਤੇ ਵੀ ਇਦਾਂ ਹੀ ਬਾਰਡਰ ਆ ਜਾਏਗਾ ਆਹ ਵਾਲਾ। ਔਰ ਇਹਦਾ ਦੁਪੱਟਾ ਇਹਦਾ ਦੁਪੱਟਾ ਚਿਨੌਨ ਦਾ ਹੈ, ਕਿਉਂਕਿ ਕੋਈ ਟੈਬੀ ਮੰਗਦਾ ਹੈ, ਕੋਈ ਚਿਨੌਨ ਮੰਗਦਾ ਹੈ। ਸੈਮੀ ਚਿਨੌਨ ਦਾ ਦੁਪੱਟਾ ਹੈ ਇਹਦਾ, ਬੜਾ ਸੋਹਣਾ। ਔਰ ਸਾਈਡਸ ਦੇ ਵਿੱਚ ਇਦਾਂ ਇਹਨੂੰ ਬਾਰਡਰ ਦੇਤੇ ਹੈ, ਆ ਦੇਖੋ। ਔਰ ਬਾਰਡਰਸ ਦੇ ਸਾਈਡ ਤੇ ਆਹ ਵਾਲੇ ਮੋਟਿਫ ਔਰ ਸੈਂਟਰ ਦੇ ਵਿੱਚ ਆ ਜਿਹੜਾ ਬਾਟਮ ਦਾ ਜਿਹੜਾ ਪਾਣੀ ਜਿਹਾ ਉਹ ਉਹਦੇ ਵਿੱਚ ਵਿੱਚ ਪਾਤਾ ਸੀ, ਠੀਕ ਹੈ ਜੀ। ਸੇਮ ਕਾਸਟ twenty nine hundred ਆਹ ਵਾਲੇ ਸੂਟ ਦਾ ਵੀ। ਓਕੇ, ਔਰ ਨਾ ਹੁਣ ਮੈਂ ਆ ਰਹੀ ਜੇ ਕਾਨੀ suits ਤੇ ਤੇ ਆਹ ਵਾਲੇ suits ਨੂੰ ਨਾ ਅਸੀਂ ਹੁਣ ਆਲਮੋਸਟ ਤੁਹਾਨੂੰ ਆਹ ਜਿਹੜੇ ਕਾਨੀ suits ਨੇ ਪੰਜਾਹ ਪਰਸੈਂਟ off ਤੇ ਕੱਢ ਰਹੀ ਹਾਂ ਮੈਂ ਕਾਨੀ ਸੂਟ, ਠੀਕ ਹੈ ਜੀ। ਬਹੁਤ ਸੋਹਣੇ ਪੀਸ ਨੇ, ਦੋ ਰਹਿ ਗਏ ਨੇ ਇਸ ਕਰਕੇ ਕੱਢ ਰਹੀ ਹਾਂ। ਪ੍ਰੋਪਰ ਵੇਵਿੰਗ ਵਾਲਾ ਕੱਪੜਾ ਹੈ, ਐਵੇਂ ਹੀ ਨਹੀਂ ਹੈਗਾ ਕਿ ਮਾੜੀ ਕਾਨੀ ਹੈ, ਪਿਓਰ ਕਾਨੀ ਵੀ ਨਹੀਂ ਹੈ। ਦੇਖੋ ਨਾ, ਪਿਓਰ ਕਾਨੀ ਤੇ ਯਾਰ ਦਸ ਦਸ ਗਿਆਰਾਂ ਗਿਆਰਾਂ ਹਜ਼ਾਰ ਦੇ ਸੂਟ ਆਉਂਦੇ ਨੇ, ਠੀਕ ਹੈ। ਤੇ ਆਹ ਕਾਨੀ ਸੂਟ ਹੋ ਜਾਏਗਾ ਤੁਹਾਡਾ। ਆ ਦੇਖੋ, ਇਹਦੀ ਵੇਵਿੰਗ ਵੀ ਦਿਖਾ ਰਹੀ ਹਾਂ ਤੁਹਾਨੂੰ, ਇਹਨੂੰ ਖੋਲਣਾ ਬੜਾ ਔਖਾ, ਅਟੈਚਡ ਹੁੰਦਾ ਹੈ। ਕਿਸੇ ਨੇ ਡਿਟੇਲ ਪਿਕ ਮੰਗਣੀ ਹੋਏਗੀ, ਅਸੀਂ ਕੱਲਾ ਖੋਲ ਕੇ ਦੱਸ ਦਾਂਗੇ। ਆ ਦੇਖੋ, ਇਹਦੀ ਬੈਕ ਆਏਗੀ ਔਰ this is front, proper weaving ਵਾਲਾ ਕੱਪੜਾ ਹੈ, ਠੀਕ ਹੈ। ਇਹਦਾ ਸਭ ਤੋਂ ਪਹਿਲਾਂ ਪ੍ਰਾਈਸ ਕੱਢਿਆ ਸੀ ਸੋਲਾਂ ਪਚਾਨਵੇਂ, ਫਿਰ ਅਸੀਂ ਲੈਸ ਕੀਤਾ ਪੰਦਰਾਂ ਪੰਜਾਹ ਤੇ ਆ ਗਏ, ਠੀਕ ਹੈ। ਉਸ ਤੋਂ ਬਾਅਦ ਅਸੀਂ ਇਹਨੂੰ ਹੋਰ ਲੈਸ ਕਰਕੇ ਬਾਰਾਂ ਸੌ ਤੇ ਆ ਗਏ ਸੀਗੇ ਤੇ।
ਅੱਜ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਆਹ ਵਾਲਾ ਸੂਟ ਤੁਹਾਨੂੰ ਪਏਗਾ ਜੇ ਸੌ ਹੋਰ ਲੈਸ ਕਰ ਰਹੀ ਹਾਂ, ਗਿਆਰਾਂ ਸੌ, ਬਾਰਾਂ ਸੌ ਤੋਂ ਵੀ ਗਿਆਰਾਂ ਸੌ ਦੇ ਵਿੱਚ ਆਹ ਵਾਲਾ ਸੂਟ ਤੁਹਾਨੂੰ ਜਿਹੜਾ ਮਿਲ ਰਿਹਾ ਹੈ। ਇੱਕ ਆਹ ਕਲਰ ਰਹਿ ਗਿਆ ਇਹਦੇ ਵਿੱਚ ਔਰ ਇੱਕ ਆਹ ਕਲਰ ਰਹਿ ਗਿਆ ਇਹਦੇ ਵਿੱਚ ਬਸ, ਠੀਕ ਹੈ ਜੀ। ਇਹ ਗਾਜਰੀ ਜਿਹਾ ਕਲਰ ਹੈ, ਮੈਰੂਨ ਨਹੀਂ ਹੈਗਾ, ਗਾਜਰੀ ਕਲਰ ਹੈ, ਠੀਕ ਹੈ। ਮੈਰੂਨ ਗਾਜਰੀ ਮਿਕਸ ਆ, ਪ੍ਰੋਪਰ ਉਹ ਵੀ ਨਹੀਂ ਹੈ, ਬਾਅਦ ਚ ਤੁਹਾਡੇ ਫੋਨਾਂ 'ਚ ਹੋਰ ਦੇਖਦੇ ਹੋ, ਠੀਕ ਹੈ ਜੀ। ਆਹ ਵਾਲਾ ਤੇ ਇਹ ਤੁਹਾਨੂੰ ਹੁਣ ਕਾਸਟ ਕਰਨੇ ਆ ਗਿਆਰਾਂ ਸੌ ਆਹ ਵਾਲਾ ਸੂਟ, ਠੀਕ ਹੈ। ਤੇ ਇੱਕ ਨਾ ਆਹ ਸੂਟ ਦਿਖਾਇਆ ਸੀਗਾ ਯਾਰ ਮੈਂ ਨਾਰਮਲ ਸਟਾਕ ਚੋਂ, ਹੁਣ ਬਸ ਇਹੀ ਰਹਿ ਗਿਆ, ਠੀਕ ਹੈ। ਆਹ ਜਿਹੜਾ ਪੀਸ ਆ ਇਹਨੂੰ ਅਸੀਂ ਕੱਢ ਰਹੇ ਹਾਂ ਹੁਣ ਆਲਮੋਸਟ ਪੰਜਾਹ ਪਰਸੈਂਟ off ਤੇ। ਇਹਦਾ ਪ੍ਰਾਈਸ ਦੇਖੋ ਇੱਕੀ ਪੰਜਾਹ, ਤੇ ਇਹਨੂੰ ਅਸੀਂ ਹੁਣ ਅੱਜ ਤੁਹਾਨੂੰ ਦੇ ਰਹੇ ਹਾਂ ਪੰਦਰਾਂ ਸੌ ਚ ਚੱਕੋ, ਠੀਕ ਹੈ ਜੀ। ਆਹ ਵਾਲਾ ਸੂਟ ਪੰਦਰਾਂ ਸੌ ਨਹੀਂ, ਚੌਦਾਂ ਸੌ ਦੇ ਵਿੱਚ, ਠੀਕ ਹੈ। ਆਹ ਵਾਲਾ ਸੂਟ ਤੁਹਾਨੂੰ ਮਿਲ ਰਿਹਾ ਹੈ ਚੌਦਾਂ ਸੌ ਚ। ਤਾਂ ਹੀ ਮੈਂ ਤੁਹਾਨੂੰ ਬੋਲਿਆ ਸੀਗਾ ਕਿ ਵੀਡੀਓ ਦੇ ਲਾਸਟ ਟਿਕੇ ਰਹੋ, ਕਿਉਂਕਿ ਨਾਰਮਲੀ ਵੀਡੀਓ ਦੇ ਲਾਸਟ ਵਿੱਚ ਹੁਣ ਸਾਨੂੰ ਹੁੰਦਾ ਹੈ ਕਿ ਅਸੀਂ ਜਿਹੜੇ suits ਆ ਨਾ ਉਹਨਾਂ ਨੂੰ ਆਫਰਸ 'ਚ ਕੱਢ ਦਈਏ। ਆਹ ਤੇ ਤੁਹਾਨੂੰ ਫ੍ਰੀ ਭਾਈ ਸੂਟ ਮਿਲ ਜਾਣਾ ਇੱਕ ਹਿਸਾਬ ਦਾ, ਠੀਕ ਹੈ ਜੀ। ਆਹ ਸਿੰਗਲ ਪੀਸ ਰਹਿ ਗਿਆ, ਇਹਦੇ ਨਾਲ ਦੇ ਬਾਕੀ ਸਾਰੇ ਨਿਕਲ ਗਏ ਆ। ਤੇ ਇਹ ਵੀ ਸੋਹਣਾ ਪੀਸ ਆ, ਬੜਾ ਪਿਆਰਾ ਹੈ, ਠੀਕ ਹੈ। ਇਹ ਮਿਕਸ ਜਿਹਾ ਕਲਰ ਹੈ, ਲੈਵੈਂਡਰ ਜਿਹਾ ਕਲਰ ਆ, ਮੋਵ ਜਿਹਾ ਕਲਰ ਆ, ਮਿਕਸ ਜਿਹਾ। ਬਾਟਮ ਇਹਦੀ ਆਏਗੀ ਪਲੇਨ ਤੇ ਆ ਆਣਾ ਜੇ ਇਹਦੇ ਨਾਲ ਪਿਓਰ ਦਾ ਦੁਪੱਟਾ। ਇਹ ਸੂਟ ਤੁਹਾਨੂੰ ਅੱਜ ਪੈ ਜਾਣਾ ਜੇ ਸਾਢੇ ਨੌ ਸੌ, ਠੀਕ ਹੈ। ਕੋਈ ਇਹਦੇ 'ਚ ਅਸੀਂ ਕੁਝ ਐਡ ਨਹੀਂ ਕੀਤਾ, ਮਤਲਬ ਹੋਰ ਘਟਾਤਾ ਇਹਦਾ ਮਾਰਜਨ। ਇਹ ਤੁਹਾਨੂੰ ਪੈ ਜਾਣਾ ਜੇ ਸਾਢੇ ਨੌ ਸੌ ਦਾ। ਇਹ ਸੂਟ ਤੁਹਾਨੂੰ ਮਿਲਣਾ ਨਹੀਂ ਹੈ। ਅੱਛੀ ਵਾਲੀ ਪਸ਼ਮੀਨਾ ਲੱਗੀ ਹੋਈ ਹੈ, ਬ੍ਰਾਂਡ ਦੀ ਪਸ਼ਮੀਨਾ ਹੈ। ਤੇ ਇਹ ਅਸੀਂ ਬਾਰਾਂ ਤੇਰਾਂ ਸੌ ਦੇ ਚੌਦਾਂ ਸੌ ਤੱਕ ਵੀ ਕੱਢੇ ਹੋਏ ਨੇ ਸੂਟ, ਤੇ ਅੱਜ ਤੁਹਾਨੂੰ ਮਿਲਨੇ ਆ ਸਾਢੇ ਨੌ ਸੌ ਦਾ। ਇਹਦਾ ਤੁਹਾਨੂੰ ਮੈਂ ਪ੍ਰਿੰਟ ਰੇਟ ਦਿਖਾ ਰਹੀ ਹਾਂ। ਆਪਾਂ ਇਸ ਰੇਟ 'ਚ ਸੂਟ ਕੱਢੇ, ਚੌਦਾਂ ਪਚਾਨਵੇਂ ਦਾ ਪ੍ਰਿੰਟ ਰੇਟ ਸੀਗਾ, ਹੁਣ ਸਾਢੇ ਨੌ ਸੌ ਦੇ ਵਿੱਚ, ਠੀਕ ਹੈ। ਔਰ ਜਿਹੜੀਆਂ ਲਾਸਟ ਵਾਲੇ ਪੀਸਿਸ ਹੁੰਦੇ ਆ ਨਾ, ਇਹਨਾਂ ਦੇ ਵਿੱਚ ਆਲਵੇਜ਼ ਕਸਟਮਰ ਦਾ ਫਾਇਦਾ ਕਰਵਾ ਦਈਦਾ। ਤੇ ਇੱਕ ਆ ਪਾਕਿਸਤਾਨੀ ਸੂਟ ਨੇ, ਠੀਕ ਹੈ। ਇਹਦੇ ਵੀ ਸਾਡੇ ਕੋਲ ਦੋ ਤਿੰਨ ਪੀਸ ਹੀ ਰਹਿ ਗਏ ਹੋਏ ਨੇ। ਇਹ ਅੱਗੇ ਖੋਲ ਕੇ ਦਿਖਾਏ ਹੋਏ ਨੇ, ਤੁਸੀਂ ਪਿਛਲੀਆਂ ਵੀਡੀਓ 'ਚ ਜਾ ਕੇ ਖੋਲ ਕੇ ਦੇਖ ਸਕਦੇ ਹੋ, ਠੀਕ ਹੈ। ਤੇ ਇਹ ਵੀ ਹੁਣ ਆਪਾਂ ਤੁਹਾਨੂੰ ਉਦੋਂ ਅਸੀਂ ਇਹਨਾਂ ਨੂੰ ਬਾਰਾਂ ਬਾਰਾਂ ਸੌ ਦਾ ਕੱਢਿਆ, ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਆਹ ਜਿਹੜੇ ਪੀਸਿਸ ਆ ਇਹ ਵੀ ਤੁਹਾਨੂੰ ਨੌ ਸੌ 'ਚ ਦੇ ਰਹੇ ਆ, ਠੀਕ ਹੈ ਜੀ, ਨੌ ਸੌ ਓਨਲੀ। ਬੜੀ ਅੱਛੀ ਵਾਲੀ ਪਸ਼ਮੀਨਾ ਹੈ। ਇੱਕ ਸੂਟ ਇਹ ਪੈਕੇਟ ਤੋਂ ਬਾਹਰ ਪਿਆ ਹੈ, ਤੁਹਾਨੂੰ ਦਿਖਾ ਦਿੰਨੀ ਆ ਮੈਂ। ਇਹਦੇ ਨਾਲ ਜਿਹੜੀ ਬਾਟਮ ਆਏਗੀ ਉਹ ਪਲੇਨ ਪਸ਼ਮੀਨਾ, ਬਾਟਮ ਹੋਰ ਸੂਟਾਂ ਨਾਲ ਵੀ ਪੈ ਜਾਂਦੀ ਹੈ। ਤੇ ਬ੍ਰਾਂਡ ਦਾ ਸੂਟ ਆ, ਐਵੇਂ ਨਹੀਂ ਹੈਗਾ ਕਮਲੇਸ਼ ਟੈਕਸਟਾਈਲ ਸੀ, ਐਵੇਂ ਲੋਕਲ ਪਸ਼ਮੀਨਾ ਨਹੀਂ ਹੈਗਾ। ਇਹ ਸਟਾਲ ਆਏਗਾ ਤੇ ਆ ਸੂਟ ਆਏਗਾ। ਡਿਟੇਲ ਪਿਕ ਕਿਸੇ ਨੇ ਮੰਗਣੀ ਹੈ ਸਾਨੂੰ ਡੀਐਮ ਕਰ ਦਿਓ। ਇਹ ਸੂਟ ਵੀ ਤੁਹਾਨੂੰ ਪੈਣਗੇ ਅੱਜ ਨੌ ਸੌ ਦੇ, ਫਾਇਦਾ ਕਰਵਾ ਰਹੇ ਹਾਂ ਤੁਹਾਡਾ ਅੱਜ। ਤੇ ਬਾਕੀ ਇੱਕ ਨਾ ਸਾਡੇ ਕੋਲ ਹੋਰ ਪੀਸ ਪਿਆ ਹੈ, ਆਹ ਦੇਖੋ, ਆਹ ਪੀਸ ਤੇ ਨਾ ਤੁਹਾਨੂੰ ਕੁਝ ਵੀ ਕਰਾਉਣ ਦੀ ਲੋੜ ਨਹੀਂ ਪੈਣੀ, ਪ੍ਰੋਪਰ ਗੋਟਾ ਪੱਟੀ ਦੀ ਡਿਟੇਲਿੰਗ ਹੋਈ ਹੋਈ ਹੈ ਗਲੇ ਦੇ ਉੱਪਰ। ਅੱਜ ਅਸੀਂ ਕਿਸੇ ਕਰਵਾਉਣ ਹੀ ਚਲੇ ਜਾਈਏ ਟੇਲਰ ਕੋ ਤੇ ਉਹ ਸਾਨੂੰ ਕਿੰਨਾ ਕਾਸਟ ਪੈ ਜਾਂਦਾ ਹੈ, ਪਲੱਸ ਗੋਟਾ ਪੱਟੀ ਦੀ ਡਿਟੇਲਿੰਗ ਮਿਲ ਰਹੀ ਹੈ ਤੁਹਾਨੂੰ ਫਰੰਟ ਉੱਪਰ, ਠੀਕ ਹੈ। ਇਹਦੇ ਉੱਪਰ ਤਿੰਨ ਕੰਮ ਹੋਏ ਹੋਏ ਨੇ, ਠੀਕ ਹੈ। ਆਹ ਹੋ ਗਿਆ ਘੇਰਾ, ਲੇਸ ਵਰਕ ਹੋ ਗਿਆ ਇੱਕ, ਠੀਕ ਹੈ। ਆਹ ਹੋ ਗਈ ਤੁਹਾਡੀ ਐਮਬੋਸ ਵਰਕ, ਮਿਲਕੀ ਮਿਲਕੀ ਕਹਿ ਰਹੀ ਹਾਂ, ਸ਼ਿਮਰ, ਠੀਕ ਹੈ। ਤੇ ਪ੍ਰੋਪਰ ਦੇਖੋ ਸਹੀ ਕਿੰਨਾ ਪਿਆਰਾ ਹੈ ਔਰ ਡੁਪੀਅਨ ਸਿਲਕ ਹੈ ਅੱਛੀ ਵਾਲੀ, ਠੀਕ ਹੈ ਜੀ। ਐਂਡ ਇਹਦਾ ਦੁਪੱਟਾ ਦੇਖੋ, ਕੰਟਰਾਸਟ ਦੁਪੱਟਾ ਇੱਕ ਤੁਹਾਨੂੰ ਮੈਂ ਖੋਲ ਕੇ ਦਿਖਾ ਦਿੰਦੀ ਹਾਂ। ਦੁਪੱਟੇ ਦੀ ਹੀ ਗ੍ਰੇਸ ਹੁੰਦੀ ਹੈ ਸੂਟਾਂ ਦੇ ਨਾਲ, ਜਿਹੜੀ ਗ੍ਰੇਸ ਆਉਂਦੀ ਹੈ ਨਾ ਉਹ ਆਉਂਦੀ ਦੁਪੱਟਿਆਂ ਦੀ। ਆਹ ਦੇਖੋ, ਆਹ ਦੁਪੱਟਾ ਹੈ, ਦੁਪੱਟਿਆਂ ਦੇ ਬਾਰਡਰ ਤੇ ਦੇਖੋ ਇਦਾਂ ਕਵਰ ਕੀਤਾ ਹੋਇਆ ਹੈ ਔਰ ਪਲੱਸ ਗੁੰਮ ਕਰਕੇ ਨਾ ਇਹਨੂੰ ਗੋਲਡਨ ਕਲਰ ਦੀ ਟੇਪਿੰਗ ਲਾਈ ਹੋਈ ਹੈ ਗੁੰਮ ਕਰਕੇ। ਆਹ ਦੇਖੋ, ਆਹ ਦੇਖੋ, ਆਹ ਕਰਵਾਉਣ ਚੱਲ ਜੀਏ ਢਾਈ ਸੌ ਢਾਈ ਸੌ ਰੁਪਏ ਲਗਵਾਈ ਲੱਗ ਰਹੀ ਹੈ, ਠੀਕ ਹੈ ਜੀ। ਤੇ ਆਹ ਵਾਲਾ ਸੂਟ ਅੱਜ ਤੁਹਾਨੂੰ ਪੰਜਾਹ ਪਰਸੈਂਟ off ਤੇ ਕੱਢ ਰਹੇ ਹਾਂ, ਆਲਮੋਸਟ ਤਿੰਨ ਹਜ਼ਾਰ ਦੇ ਲਾਗੇ ਚਾਗੇ ਆ ਸੂਟ ਹੈਗਾ ਜੇ, ਠੀਕ ਹੈ। ਇਹ ਤੁਹਾਨੂੰ ਕਾਸਟ ਕਰੇਗਾ ਉੱਨੀ ਸੌ ਰੁਪਇਆ ਓਨਲੀ, ਉੱਨੀ ਸੌ। ਅੱਜ ਕੱਢ ਰਹੇ ਕਿਉਂਕਿ ਜਿਹੜਾ ਪੀਸ ਕੋਈ ਥੋੜਾ ਮਤਲਬ ਜ਼ਿਆਦਾ ਹੁੰਦਾ ਨਾ ਕਿ ਥੋੜਾ ਪਿਆ ਹੈ, ਤਾਂ ਆਪਾਂ ਉਹਨੂੰ ਜ਼ਿਆਦਾ, ਜਿੱਦਾਂ ਇੱਕ ਪੀਸ ਰਹਿ ਗਿਆ ਇਹਦੇ ਨਾਲ ਦੇ ਬਾਕੀ ਨਿਕਲਦੇ ਤੇ ਇਕੱਲਾ ਵਿਚਾਰਾ ਵੈਸੇ ਬੋਰ ਹੁੰਦਾ ਰਹਿੰਦਾ ਨਾ ਬੰਦਾ, ਕੱਢ ਦਈਦਾ ਇਹਨੂੰ ਵੀ ਫਿਰ ਨਾਲ। ਤੇ ਤੁਸੀਂ ਇਹਨੂੰ ਲਓ ਜੀ, ਸਿਰਫ ਤੇ ਸਿਰਫ ਉੱਨੀ ਸੌ ਦੇ ਵਿੱਚ ਤੁਹਾਨੂੰ ਆਹ ਪੀਸ ਮਿਲ ਰਿਹਾ ਹੈ। ਔਰ ਦੇਖੋ ਇਹਦਾ ਕੰਮ ਦੇਖੋ, ਫੁੱਲ ਗੋਟਾ ਡਿਟੇਲਿੰਗ, ਪੂਰਾ ਲੇਸ ਵਰਕ ਹੋਇਆ ਹੋਇਆ, ਡਿਜ਼ਾਈਨਿੰਗ ਇਹਦੀ ਹੋਈ ਹੋਈ ਹੈ। ਤੁਸੀਂ ਬਸ ਕੀ ਕਰਨਾ ਹੈ ਜੀ, ਲਾਈਨਿੰਗ ਲੈਣੀ ਹੈ ਤੇ ਆਪਣੇ ਟੇਲਰ ਕੋਲ ਸਟਿਚ ਕਰਵਾ ਲੈਣਾ, ਠੀਕ ਹੈ। ਤੇ ਤੁਹਾਨੂੰ ਪੈਣਾ ਕਿੰਨੇ ਦਾ? ਸਿਰਫ ਉੱਨੀ ਸੌ ਦਾ। ਡਿਜ਼ਾਈਨਿੰਗ ਕਰਵਾਉਣ ਲੱਗ ਜਾਓਗੇ ਤੇ ਤੁਹਾਨੂੰ ਪਤਾ ਅੱਜ ਕੱਲ੍ਹ ਟੇਲਰਿੰਗ ਬਹੁਤ ਜ਼ਿਆਦਾ ਮਹਿੰਗੀ ਹੋਈ ਹੋਈ ਹੈ, ਠੀਕ ਹੈ। ਤੇ ਇੱਕ ਨਾ ਆਹ ਕਰੇਬ ਹੈ ਸਾਡੇ ਕੋਲ ਪ੍ਰਿੰਟਡ, ਇਹ ਹੁਣ ਰਹਿ ਨਹੀਂ ਗਈ ਸਾਡੇ ਕੋਲ, ਬਸ ਆਹੀ ਦੋ ਪੀਸ ਹੀ ਨੇ। ਤੇ ਆਹ ਦੇਖੋ, ਪਿਓਰ ਕਰੇਬ ਆ, ਐਸਕੇ ਦੀ ਕਰੇਬ ਆ ਇਹ। ਇਹ ਅਸੀਂ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸੌ ਦੀ ਕੱਢੀ ਆ। ਅੱਜ ਤੁਹਾਨੂੰ ਆ ਜਿਹੜੀ ਕਰੇਬ ਆ ਇਹ ਤੁਹਾਨੂੰ ਪੈ ਰਹੀ ਹੈ ਬਾਰਾਂ ਸੌ ਦੀ, ਸਿਰਫ ਤੇ ਸਿਰਫ ਆ ਲਾਸਟ ਪੀਸ ਆ, ਇਸ ਕਰਕੇ ਤੁਹਾਨੂੰ ਇਹ ਬਾਰਾਂ ਸੌ ਦਾ ਕੱਢ ਰਹੇ ਆਪਾਂ ਲਾਸਟ ਪੀਸ ਕਰਕੇ, ਠੀਕ ਹੈ ਜੀ। ਤੇ ਆ ਜਿਹੜੀ ਵੀਡੀਓ ਹੁਣ ਤੁਸੀਂ ਦੇਖੀ ਆ, ਮਿਸ ਨਾ ਕਰੋ ਓਪਰਚੁਨਿਟੀ, ਛੇਤੀ ਤੋਂ ਛੇਤੀ ਆਪਣੇ ਪੀਸਿਸ book ਕਰੋ, ਚੈਨਲ ਸਾਡਾ ਸਬਸਕ੍ਰਾਈਬ ਕਰੋ, ਕਿਉਂਕਿ ਜਦੋਂ ਤੁਸੀਂ ਚੈਨਲ ਸਾਡਾ ਚੈਨਲ ਸਬਸਕ੍ਰਾਈਬ ਕਰੋਗੇ ਉਹਦੇ ਤੇ ਤੁਹਾਨੂੰ ਪਹਿਲੀ ਪਰਚੇਜ਼ ਦੇ ਉੱਤੇ, ਦੂਜੀ ਪਰਚੇਜ਼ ਦੇ ਉੱਤੇ, ਤੀਜੀ ਪਰ ਜਦੋਂ ਵੀ ਪਰਚੇਜ਼ ਕਰੋਗੇ ਪੰਜਾਹ ਰੁਪਏ ਤੁਹਾਨੂੰ ਆਫ ਮਿਲਣੇ ਹੀ ਮਿਲਣੇ ਹੈ। ਤੇ ਪਲੱਸ ਅਗਰ ਤੁਸੀਂ ਸਾਡੇ ਕੋਲ ਮਤਲਬ ਸ਼ਾਪਿੰਗ ਕਰ ਰਹੇ ਹੋ ਪੰਦਰਾਂ ਸੌ ਤੋਂ ਉੱਪਰ, ਠੀਕ ਹੈ, ਤੇ ਫਿਰ ਤੁਹਾਨੂੰ ਅਸੀਂ ਕੁਝ ਵੀ free item, that is surprise, ਅਸੀਂ ਉਹਨੂੰ ਡਿਸਕਲੋਜ਼ ਨਹੀਂ ਕਰਦੇ। ਕੁਝ ਵੀ ਤੁਹਾਨੂੰ ਫ੍ਰੀ ਆਈਟਮ ਅਵੇਲ ਮਿਲੇਗੀ, ਤੁਹਾਡੇ ਪੈਕੇਟ ਦੇ ਨਾਲ ਤੁਹਾਡੇ ਘਰ ਪਹੁੰਚੇਗੀ, ਠੀਕ ਹੈ। ਔਰ ਜਿਹੜਾ ਇਸ ਵੀਡੀਓ ਦੇ ਵਿੱਚ ਅਗੇਨ ਮੈਂ ਹਮੇਸ਼ਾ ਬੋਲਦੀ, ਅੱਗੇ ਮੈਂ ਸਿਰਫ ਪਹਿਲੇ ਆਰਡਰ ਨੂੰ ਦਿੰਦੀ ਸੀਗੀ ਫ੍ਰੀ ਆਫਰ, ਤੇ ਉਹ ਹੈ ਹੀ ਹੈ ਕਿ ਇੱਕ ਐਕਸਟਰਾ ਤੁਹਾਡੇ ਲਈ ਸਰਪ੍ਰਾਈਜ਼ ਗਿਫਟ ਹੋਏਗਾ। ਔਰ ਜਿਹੜੀ ਆਫਰ ਵਾਲੀ ਚੀਜ਼ ਆ ਪੰਦਰਾਂ ਸੌ ਤੋਂ ਅਲੱਗ, ਅਗਰ ਤੁਸੀਂ ਸਾਡੇ ਕੋਲ ਕੋਈ ਸ਼ਾਪਿੰਗ ਜਿੱਦਾਂ ਨੌ ਸੌ ਦਾ ਵੀ ਸੂਟ ਲੈ ਰਹੇ ਹੋ, ਅੱਠ ਸੌ ਦਾ ਸੂਟ ਲੈ ਰਹੇ ਹੋ, ਹਜ਼ਾਰ ਦਾ ਸੂਟ ਲੈ ਰਹੇ ਹੋ, ਲੇਕਿਨ ਅਗਰ ਤੁਹਾਡਾ ਪਹਿਲਾ ਆਰਡਰ ਆ ਰਿਹਾ ਹੈ ਤੇ ਤੁਹਾਨੂੰ ਇੱਕ ਫ੍ਰੀ ਆਈਟਮ ਤੁਹਾਡੇ ਘਰ ਜ਼ਰੂਰ ਪਹੁੰਚੇਗੀ, ਕਿਉਂਕਿ ਤੁਸੀਂ ਸਾਡੇ ਕੋਲ ਇਸ ਵੀਡੀਓ ਦਾ ਪਹਿਲਾ ਆਰਡਰ ਹੋਏਗਾ ਜਿਹੜਾ, ਠੀਕ ਹੈ ਜੀ। ਸੋ ਅੱਜ ਵਾਸਤੇ ਇੰਨਾ ਹੀ। ਕਿਸੇ ਨੇ ਫੁੱਲ ਸੂਟ suits ਦੀਆਂ ਡਿਟੇਲਸ ਲੈਣੀਆਂ ਹੁੰਦੀਆਂ, ਪਿਕਚਰ ਮੰਗਣੀ ਹੈ ਪੂਰੀ, ਤੇ ਤੁਸੀਂ ਸਾਨੂੰ ਡੀਐਮ ਕਰ ਸਕਦੇ ਹੋ। ਤੇ ਸਾਡੇ ਨੰਬਰ ਲੈ ਗਏ ਬਿਆਸੀ ਚੁਰਾਸੀ ਇਕਾਨਵੇਂ ਤਰਵੰਜਾ ਸੌ, eight two eight four nine one five three double zero। ਦੂਸਰਾ ਹੈਗਾ ਜੀ ਅਠੱਤਰ ਤਿੰਨ ਸੱਤਰ ਸਤਾਰਾਂ ਜ਼ੀਰੋ ਚੁਰਾਨਵੇਂ, seven eight three seven zero one seven zero nine four। Otherwise ਇਸ ਵੀਡੀਓ ਦੇ ਉੱਤੇ ਸਾਡੇ ਨੰਬਰ ਡਿਸਪਲੇ ਰਹਿਣਗੇ, ਤੁਸੀਂ ਉਹਨਾਂ ਤੇ ਸਾਨੂੰ ਕੰਟੈਕਟ ਕਰ ਸਕਦੇ ਹੋ। ਫਿਰ ਵੀ ਕਈ ਵਾਰੀ ਕਸਟਮਰਸ ਬੋਲਦੇ ਨੇ ਕਿ ਤੁਸੀਂ ਆਪਣਾ ਨੰਬਰ ਜ਼ਰੂਰ ਬੋਲਿਆ ਕਰੋ। ਪਲੱਸ ਲੋਕੇਸ਼ਨ ਸਾਡੀ ਹੈਗੀ ਹੈ, ਅਸੀਂ ਹੈਗੇ ਜੇ ਅੰਮ੍ਰਿਤਸਰ ਖਾਸ ਬੈਠੇ ਅਸੀਂ, ਬਾਈਪਾਸ ਸਾਡੇ ਬਿਲਕੁਲ ਨੇੜੇ ਹੀ ਪੈਂਦਾ ਹੈ। ਤੁਸੀਂ ਕਿੱਦਾਂ ਬੱਸ ਸਟੈਂਡ ਤੋਂ ਆਉਣਾ ਹੈ, ਕਿੱਦਾਂ ਆਉਣਾ ਹੈ, ਸਾਨੂੰ ਇੱਕ ਵਾਰੀ ਕਾਲ ਕਰੋ। ਪਰ ਹਾਂ, ਇੱਕ ਚੀਜ਼ ਹੈ, ਸਾਡਾ ਨਾ ਘਰ ਬਿਲਕੁਲ ਲਾਗੇ ਹੀ ਹੈ ਬੁਟੀਕ ਦੇ। ਸੋ ਪਲੀਜ਼ ਕਈ ਵਾਰੀ ਹੁੰਦਾ ਹੈ ਕਸਟਮਰ ਨਾ ਮੁੜ ਜਾਂਦੇ ਨੇ, ਸੋ ਸਾਡਾ ਨੰਬਰ ਬਾਹਰ ਡਿਸਪਲੇ ਹੈਗਾ। ਤੁਸੀਂ ਪਹਿਲੀ ਗੱਲ ਤੇ ਜਦੋਂ ਤੁਸੀਂ ਦੂਰੋਂ ਆਉਣਾ ਹੈ ਨਾ, ਜਿੱਦਾਂ ਮੇਰੇ ਕੋਲ ਦੂਰੋਂ ਜਦੋਂ ਕਸਟਮਰਸ ਆਉਂਦੇ ਨੇ, ਆਲਮੋਸਟ ਤੁਹਾਨੂੰ ਪਤਾ ਮੈਂ ਸਭ ਨਾਲ ਤੁਹਾਡੇ ਆਪਣਾ ਰਿਵਿਊ ਜ਼ਰੂਰ ਸ਼ੇਅਰ ਕਰਦੀ ਹਾਂ, ਬਟ ਮੈਨੂੰ ਹੁੰਦਾ ਕਸਟਮਰ ਦੂਰੋਂ ਆਇਆ ਨਾ ਤੇ ਉਹ ਉਹ ਖੱਜਲ ਖੁਆਰੀ ਨਾ ਹੋਵੇ ਉਹਨਾਂ ਨੂੰ। ਸਾਨੂੰ ਅਗਰ ਤੁਸੀਂ ਬਹੁਤ ਦੂਰ ਤੋਂ, ਸਾਨੂੰ ਇੱਕ ਦਿਨ ਪਹਿਲਾਂ ਰਾਤ ਨੂੰ ਇਨਫੋਰਮ ਕਰ ਦਿਓ ਕਿ ਅਸੀਂ ਅਸੀਂ ਤੁਹਾਡੇ ਕੋਲ ਸਵੇਰੇ ਇੰਨੇ ਵਜੇ ਆ ਰਹੇ ਹਾਂ। ਸੋ ਅਸੀਂ ਤੁਹਾਡੇ ਵਾਸਤੇ ਮਤਲਬ ਕੁਝ ਹੁੰਦਾ ਨਾ ਕਿ ਪ੍ਰੋਪਰ ਇੱਕ ਟਾਈਮ ਤੇ ਪਹੁੰਚ ਜਾਈਏ ਤੇ ਤੁਹਾਨੂੰ ਵਧੀਆ ਵਧੀਆ ਤਰੀਕੇ ਨਾਲ ਅਸੀਂ ਦੇਖ ਵੀ ਲਈਏ। ਤੇ ਕਿਉਂਕਿ ਬੱਚਾ ਛੋਟਾ ਹੁੰਦਾ ਹੈ ਤੇ ਫਿਰ ਉਹਦੇ ਹਿਸਾਬ ਨਾਲ ਮੈਨੂੰ ਸਾਰਾ ਕੁਝ ਮੈਨੇਜ ਕਰਨਾ ਪੈਂਦਾ ਹੈ ਕਿ ਅਗਰ ਕਈ ਵਾਰੀ ਸਵੇਰੇ ਨੌ ਸਾਢੇ ਨੌ ਵੀ ਕਈ ਵਾਰੀ ਕਸਟਮਰਸ ਆਉਣਾ ਚਾਹੁੰਦੇ ਨੇ। ਸੋ ਅਸੀਂ ਬੈਠੇ ਹਾਂ ਤੁਹਾਡੀ ਸੇਵਾ 'ਚ, ਤੇ ਤੁਸੀਂ ਸਾਨੂੰ ਇੱਕ ਦਿਨ ਪਹਿਲਾਂ ਫੋਨ ਕਰ ਲਓ। ਤੇ ਨਾਰਮਲੀ ਵੀ ਅਗਰ ਪਲੀਜ਼ ਕੋਈ ਜਿੱਦਾਂ ਲੋਕਲ ਤੋਂ ਵੀ ਆ ਰਹੇ ਹੋ, ਕੋਸ਼ਿਸ਼ ਕਰੋ ਸਾਨੂੰ ਫੋਨ ਕਰਕੇ ਆਓ ਪਹਿਲਾਂ, ਸੋ ਅਸੀਂ ਤੁਹਾਨੂੰ ਮਿਲ ਪਾਈਏ ਕਿ ਤੁਸੀਂ ਆ ਰਹੇ ਹੋ ਤੇ ਸਾਨੂੰ ਮਿਲ ਕੇ ਹੀ ਜਾਓ, ਏਦਾਂ ਵਾਪਸ ਨਾ ਜਾਣਾ ਪਏ ਤੁਹਾਨੂੰ। ਤੇ ਉਹ ਕਾਲ ਕਰਕੇ ਆਓ ਜਦੋਂ ਵੀ ਆਣਾ ਹੈ, ਠੀਕ ਹੈ ਜੀ। ਸੋ ਅੱਜ ਵਾਸਤੇ ਇੰਨਾ ਹੀ, thank you ਜੀ। ਔਰ ਤੁਹਾਡੇ ਸਾਰਿਆਂ ਦੇ ਪਿਆਰ ਲਈ ਬਹੁਤ ਬਹੁਤ ਜ਼ਿਆਦਾ thank you. ਜਦੋਂ ਵਾਰੀ ਵੀ ਅਸੀਂ ਵੀਡੀਓਜ਼ ਕਰ ਪਾਉਂਦੇ ਆ ਤਾਂ ਆਪਣਾ ਸਟਾਕ ਲੈ ਕੇ ਬੜੀ ਜਲਦੀ ਉਹ ਸੇਲ ਹੋ ਜਾਂਦੇ ਆ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਹਾਡੇ ਸਪੋਰਟ ਲਈ ਜੀ। Thank you ਜੀ, thank you. ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Thank you.